ਸੀਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਬੜੇ ਦਿਨ ਹੋ ਗਏ ਕਮਲ ਫੁਕਰੀ ਵੱਲ ਗਏ ਨਹੀਂ ਸੀ, ਅੱਜ ਮੈਂ ਉਧਰ ਗੇੜਾ ਮਾਰ ਹੀ ਲਿਆ। ਮੈਂ ਕਿਹਾ ਜਾ ਕੇ ਦੇਖ ਕੇ ਆਉਂਦੇ ਹਾਂ, ਕਿਧਰੇ ਨਵਾਂ ਕੇਕ ਕੱਟਣ ਦੀ ਤਾਂ ਤਿਆਰੀ ਨਹੀਂ ਕਰ ਰਹੀ। ਪਰ ਨਹੀਂ, ਇਹ ਤਾਂ ਕਰਨ ਲੱਗੀ ਹੋਈ ਪ੍ਰੈਂਕ। ਇਹ ਵੀ ਹੁਣ ਨਰੂਲਿਆਂ ਦੀਆਂ ਰੀਸਾਂ ਕਰਨ ਲੱਗੀ ਹੈ ਤੇ ਪ੍ਰੈਂਕ ਵੀ ਇਹਨੇ ਅਜਿਹਾ ਕੀਤਾ ਵੀ ਇਹਦੇ ਚਪੇੜਾਂ ਪੈਂਦੀਆਂ ਪੈਂਦੀਆਂ ਬਚੀਆਂ। ਵੈਸੇ ਦੋ ਚਾਰ ਪੈ ਜਾਣੀਆਂ ਚਾਹੀਦੀਆਂ ਸੀ, ਸ਼ਾਇਦ ਇਹਦੀ ਅਕਲ ਟਿਕਾਣੇ ਆ ਜਾਂਦੀ। ਦੇਖੋ ਪ੍ਰੈਂਕ ਇਹਨੇ ਕਿਸ ਤਰ੍ਹਾਂ ਦਾ ਕੀਤਾ, ਆਜੋ ਇਕੱਠੇ ਦੇਖਦੇ ਹਾਂ।
ਜੀ ਸਾਰਿਆਂ ਨੂੰ, welcome to my new vlog, not vlog, ਅੱਜ ਦਾ ਵਲੌਗ ਨਹੀਂ ਹੈ ਗਾਇਜ਼। ਅੱਜ ਆਪਾਂ ਕਰਾਂਗੇ ਮੇਰੇ ਦੇਵ ਜੀ ਨਾਲ ਪ੍ਰੈਂਕ ਵੀਡੀਓ। ਹਾਂਜੀ, ਪ੍ਰੈਂਕ ਵੀਡੀਓ,
ਅੱਛਾ, ਇਹ ਵਲੌਗ ਨਹੀਂ ਹੈ, ਪ੍ਰੈਂਕ ਵੀਡੀਓ ਹੈ। ਪਰ ਸਾਡੇ ਲਈ ਕੀ ਫਰਕ ਹੈ? ਦੇਖਣੀਆਂ ਤਾਂ ਤੁਹਾਡੀਆਂ ਹੀ ਸ਼ਕਲਾਂ ਪੈਣੀਆਂ, ਜਿਹੜੀਆਂ ਤੁਸੀਂ ਫੁਕਰੀਆਂ ਮਾਰਨੀਆਂ ਉਹੀ ਸਾਨੂੰ ਸੁਣਨੀਆਂ ਪੈਣੀਆਂ, ਜਿਹੜੀਆਂ ਤੁਸੀਂ ਚਵਲਾਂ ਮਾਰਨੀਆਂ, ਬਦਦਿਮਾਗੀ ਵਾਲੇ ਕੰਮ ਕਰਨੇ ਹੈ, ਉਹੀ ਸਾਨੂੰ ਦੇਖਣੇ ਤੇ ਸੁਣਨੇ ਪੈਣੇ ਆ। ਸਾਡੇ ਲਈ ਕੀ ਫਰਕ ਹੈ? ਸਾਡੇ ਲਈ ਕੀ ਚੇਂਜ ਹੈ, ਦੱਸੋ।
ਕਿਉਂਕਿ ਤੁਹਾਡੇ ਸਾਰਿਆਂ ਦੀ ਬਹੁਤ ਚਿਰਾਂ ਤੋਂ ਬਹੁਤ ਸਾਰੀ ਭਾਰੀ ਡਿਮਾਂਡ ਸੀਗੀ ਕਿ ਵੀਰੇ ਨਾਲ ਪ੍ਰੈਂਕ ਕਰੋ, ਪ੍ਰੈਂਕ ਕਰੋ, ਪ੍ਰੈਂਕ ਕਰੋ। ਮੈਂ ਤਾਂ ਨਹੀਂ
ਉਹ ਕਿਹੜੇ ਲੋਕਾਂ ਦੀ ਭਾਰੀ ਡਿਮਾਂਡ ਸੀ ਵੀ ਵੀਰੇ ਨਾਲ ਪ੍ਰੈਂਕ ਕਰੋ, ਪ੍ਰੈਂਕ ਕਰੋ? ਇੱਕ ਕਮੈਂਟ ਤਾਂ ਇੱਥੇ ਲਾ ਦੇ, ਕਿੰਨੇ ਡਿਮਾਂਡ ਕੀਤੀ? ਕਿਹੜਾ ਐਡਾ ਵਿਹਲਾ ਬੈਠਾ ਜਿਹੜਾ ਕਹਿੰਦਾ ਦੀਦੀ ਜੀ ਵੀਰੇ ਨਾਲ ਪ੍ਰੈਂਕ ਕਰਕੇ ਦਿਖਾਓ, ਭਾਬੀ ਜੀ ਭਰਾ ਨਾਲ ਪ੍ਰੈਂਕ ਕਰਕੇ ਦਿਖਾਓ। ਅਰੇ ਜਿਹੜੇ ਲੋਕ ਇਹਨਾਂ ਮੂਹਰੇ ਭਾਰੀ ਡਿਮਾਂਡ ਰੱਖਦੇ ਐ ਪ੍ਰੈਂਕ ਦੀ, ਉਹ ਪੰਜਾਬ ਸਰਕਾਰ ਦੇ ਮੂਹਰੇ ਕੋਈ ਭਾਰੀ ਡਿਮਾਂਡਾਂ ਰੱਖ ਲਓ। ਇੰਨੇ ਪੰਜਾਬ ਦੇ ਮੁੱਦੇ ਹੈਗੇ ਆ, ਉਹਨਾਂ ਦੀ ਭਾਰੀ ਡਿਮਾਂਡ ਸਰਕਾਰਾਂ ਮੂਹਰੇ ਰੱਖੋ। ਨਹੀਂ, ਅਸੀਂ ਡਿਮਾਂਡ ਕਿਹਦੀ ਰੱਖਣੀ ਹੈ? ਭਾਬੀ ਜੀ ਵੀਰੇ ਨਾਲ ਪ੍ਰੈਂਕ ਕਰਕੇ ਦਿਖਾਈਓ। ਚਲੋ ਅੱਗੇ ਦੇਖਦੇ ਹਾਂ।
ਕਰਦੀ ਸੀਗੀ ਕਿਉਂਕਿ ਇਹਨਾਂ ਨਾਲ ਕੋਈ ਪ੍ਰੈਂਕ ਕਰ ਹੀ ਨਹੀਂ ਸਕਦਾ। ਮੈਨੂੰ ਮੈਂ ਤੁਹਾਨੂੰ ਤਾਂ ਕਹਿ ਦਿੰਦੀ ਸੀ
ਇਹ ਜੇ ਇਹਨਾਂ ਨਾਲ ਕੋਈ ਪ੍ਰੈਂਕ ਕਰ ਹੀ ਨਹੀਂ ਸਕਦਾ ਤੇ ਫਿਰ ਤੈਨੂੰ ਚੱਟੀ ਵੀ ਹੈ ਪ੍ਰੈਂਕ ਕਰਨ ਦੀ। ਹੱਦ ਹੁੰਦੀ ਵੀ ਇਹਨਾਂ ਨਾਲ ਕੋਈ ਪ੍ਰੈਂਕ ਨਹੀਂ ਕਰ ਸਕਦਾ, ਕਿਉਂ ਨਹੀਂ ਕਰ ਸਕਦਾ?
ਹਾਂਜੀ ਹਾਂਜੀ ਕਰਾਂਗੇ ਕਰਾਂਗੇ, ਤਾਂ ਮੈਂ ਕਦੀ ਮਤਲਬ ਸੋਚਿਆ ਨਹੀਂ ਸੀ ਕਿ ਕਰੂੰਗੀ। ਇਹਨਾਂ ਨਾਲ ਪ੍ਰੈਂਕ ਕਰਨਾ ਮਤਲਬ ਆਪਣੇ ਆਪ ਨੂੰ ਮੁਸੀਬਤ ਦੇ ਵਿੱਚ ਪਾਣਾ। ਇਹਨਾਂ
ਨਹੀਂ, ਤੂੰ ਪਹਿਲਾਂ ਸੋਚਿਆ ਨਹੀਂ ਸੀ ਵੀ ਮੈਂ ਇਹਨਾਂ ਦੇ ਨਾਲ ਪ੍ਰੈਂਕ ਕਰੂੰਗੀ, ਹੁਣ ਕਿਉਂ ਫਿਰ ਸੋਚਿਆ ਤੂੰ ਵੀ ਮੈਂ ਇਹਨਾਂ ਦੇ ਨਾਲ ਪ੍ਰੈਂਕ ਕਰੂੰਗੀ? ਇਹਨਾਂ ਨਾਲ ਪ੍ਰੈਂਕ ਕਰਨਾ ਮਤਲਬ ਆਪਣੇ ਆਪ ਨੂੰ ਮੁਸੀਬਤ 'ਚ ਪਾਉਣਾ। ਮਤਲਬ ਹੁਣ ਤੂੰ ਡੇਰਿੰਗ ਬਾਜ਼ ਹੋ ਗਈ ਹੈ, ਤੇਰੇ 'ਚ ਹਿੰਮਤ ਆ ਗਈ ਹੈ ਵੀ ਹੁਣ ਮੈਂ ਪ੍ਰੈਂਕ ਕਰ ਲਾਂ। ਇਹ ਸੋਚ ਤੇਰੀ ਕਿੱਦਾਂ ਬਦਲੀ? ਬਦਲਣ ਦਾ ਕਾਰਨ ਕੀ ਸੀ? ਕੀ ਇੱਕ ਸਰਕਾਰ ਦੀ ਕੋਈ ਨਵੀਂ ਨੀਤੀ ਆਈ ਹੈ ਵੀ ਜਿਹਦੇ ਨਾਲ ਵਲੋਗਰਾਂ ਦੀ ਪੁਰਾਣੀ ਸੋਚ ਨਵੀਂ ਹੋ ਜਾਂਦੀ ਹੈ? ਜੇ ਨਵੀਂ ਹੋ ਜਾਂਦੀ ਹੈ ਫਿਰ ਪੰਜਾਬ ਦੇ ਬਾਕੀ ਹਾਲਾਤਾਂ ਦੇ ਵਿੱਚ ਵੀ ਚੇਂਜ ਆਉਣੇ ਚਾਹੀਦੇ, ਉਹ ਆ ਨਹੀਂ ਰਹੇ ਹੈਗੇ। ਵਲੋਗਰਾਂ ਦੀ ਅਨੋਖੀ ਸੋਚ ਬਦਲਦੀ ਪਈ ਹੈਗੀ ਹੈ।
ਨਾਲ ਕੋਈ ਪ੍ਰੈਂਕ ਨਹੀਂ ਕਰ ਸਕਦਾ। ਇਹ ਮਤਲਬ ਇਹਨਾਂ ਨਾਲ ਮੈਂ ਜੇ ਪ੍ਰੈਂਕ ਕਰਨ ਜਾਊਂਗੀ, ਖੁਦ ਹੀ ਪ੍ਰੈਂਕ ਬਣ ਜਾਊਂਗੀ। ਬਟ
ਤੂੰ ਆਲਰੇਡੀ ਪ੍ਰੈਂਕ ਹੈ, ਤੁਹਾਡਾ ਕੰਮ ਹੀ ਪ੍ਰੈਂਕ ਤੋਂ ਸ਼ੁਰੂ ਹੋਇਆ ਸੀ। ਆ ਜਿਹੜੀ ਵੀਡੀਓ ਪਾਈ ਸੀ ਤੁਸੀਂ ਕੇਕ ਵਾਲੀ, ਜੈਮਾਲਾ ਵਾਲੀ, ਕੀ ਹੈ? ਡਰਾਮਾ ਹੀ ਸੀ, ਪ੍ਰੈਂਕ ਹੀ ਬਣਿਆ ਤੁਹਾਡਾ। ਪੂਰੀ ਉੱਥੇ ਦੁਨੀਆ ਦੇ ਵਿੱਚ ਮਜ਼ਾਕ ਹੀ ਉੜਿਆ। ਹੱਦ ਹੁੰਦੀ ਪਈ ਹੈ, ਇਹ ਤਾਂ ਪ੍ਰੈਂਕ ਸਾਲੇ ਸਾਡੇ ਨਾਲ ਹੋ ਗਿਆ ਹੈ। ਲੋਕੀ ਸੋਚੀ ਗਏ ਹਾਂ ਵਿਚਾਰੀ ਕਿੰਨੀ ਭੋਲੀ ਭਾਲੀ ਜਨਾਨੀ ਹੈਗੀ ਹੈ, ਇਹਨੂੰ ਵਿਚਾਰੀ ਨੂੰ ਗਾਲਾਂ ਕੱਢਤੀ ਐਨੀਵਰਸਰੀ ਵਾਲੇ ਦਿਨ, ਪਰ ਇਹ ਨਹੀਂ ਪਤਾ ਇਹ ਦੋਨੇ ਮਿਲੇ ਹੋਏ ਸੀ। ਠੀਕ ਹੈ, ਅੱਜ ਜੈਮਾਲਾ ਵਾਲੀ ਵੀਡੀਓ ਵੀ ਡਰਾਮਾ ਹੀ ਸੀ, ਉਹ ਮੈਂ ਪਿਛਲੀ ਆਪਣੀ ਵੀਡੀਓ ਦੇ ਵਿੱਚ ਪ੍ਰੂਫ ਕਰ ਚੁੱਕੀ ਹਾਂ। ਸ਼ਾਰਟ ਵੀਡੀਓ ਵੀ ਪਾਈ ਸੀ, ਦਿਖਾਇਆ ਸੀ ਵੀ ਪਹਿਲਾਂ ਕਿੱਦਾਂ ਇਹਨਾਂ ਨੇ ਆਰਾਮ ਨਾਲ ਜੈਮਾਲਾ ਕਰ ਲਈ ਸੀ, ਫਿਰ ਬਾਅਦ ਚੋਂ ਗਾਲਾਂ ਕੱਢ ਕੇ ਜੈਮਾਲਾ ਦੀ ਰਸਮ ਦੁਬਾਰਾ ਤੋਂ ਕਰ- ਕਰ ਲਈ। ਠੀਕ ਹੈ, ਤੁਹਾਡੇ ਮਿਲੇ ਹੁੰਦੇ ਡਰਾਮੇ ਦੋਨਾਂ, ਤੁਸੀਂ ਮਿਲੇ ਹੋਏ ਦੋਨੇ ਜਣੇ। ਠੀਕ ਹੈ।
ਬਟ ਅੱਜ ਹੈਗਾ ਸੰਡੇ ਦਾ ਦਿਨ, ਇਹਨਾਂ ਨੂੰ ਛੁੱਟੀ ਹੈ। ਇਹ ਸੋ ਰਹੇ ਨੇ ਕਮਰੇ 'ਚ, ਲਾਈਟ ਪੱਖਾ ਸਾਰਾ ਕੁਝ ਬੰਦ ਕਰਕੇ ਸੋ ਰਹੇ ਨੇ ਔਰ ਇਹਨਾਂ ਨੂੰ
ਪਹਿਲਾਂ ਉੱਚੀ ਬੋਲਦੀ ਰਹੀ ਹੈ, ਹੁਣ ਕਹਿ ਰਹੀ ਹੈ ਵੀ ਉਹ ਸੋ ਰਹੇ ਨੇ। ਪਹਿਲਾਂ ਉੱਚੀ ਬੋਲ ਕੇ ਗੱਲ ਕਰ ਰਹੀ ਸੀ ਨਾਲੇ, ਹੁਣ ਹੌਲੀ ਕਿਉਂ ਹੋਈ ਹੈ? ਉਹ ਸੁੱਤਾ ਹੀ ਪਿਆ। ਅੱਛਾ, ਪਹਿਲੇ ਵਾਲੀ ਤੇਰੀਆਂ ਗੱਲਾਂ ਉਹਨੇ ਸੁਣੀਆਂ ਨਹੀਂ ਤੇ ਆਹ ਵਾਲੀ ਸੁਣ ਲੂਗਾ।
ਕੋਈ ਆਈਡੀਆ ਨਹੀਂ, ਇਹਨਾਂ ਦਾ ਫੋਨ ਵੀ ਮੇਰੇ ਕੋਲ ਹੈ ਤੇ ਆਪਾਂ ਪ੍ਰੈਂਕ ਕਰਦੇ ਹਾਂ। ਮੈਂ
ਨਹੀਂ, ਬੰਦੇ ਨੇ ਤੈਨੂੰ ਆਪਣਾ ਫੋਨ ਦੇ ਕਿੱਦਾਂ ਦਿੱਤਾ? ਨਾਰਮਲੀ ਬੰਦੇ ਫੋਨ ਨੂੰ ਹੱਥ ਨਹੀਂ ਲਾਉਣ ਦਿੰਦੇ, ਠੀਕ ਹੈ? ਚਲ ਬੰਦੇ ਨੇ ਤੈਨੂੰ ਫੋਨ ਦੇ ਦਿੱਤਾ ਜਾਂ ਤੂੰ ਉਹਦੇ ਸੁੱਤੇ ਪਏ ਤੇ ਚੱਕ ਲਿਆਈ ਹੈ, ਇਹ ਤਾਂ ਰੱਬ ਰੱਬ ਜਾਣੇ ਜਾਂ ਤੂੰ ਜਾਣੇ।
ਮਤਲਬ ਕੋਸ਼ਿਸ਼ ਕਰਦੀ ਹਾਂ, ਮੈਂ ਸਿਰਫ ਟਰਾਈ ਕਰ ਸਕਦੀ ਹਾਂ ਤੇ ਅੱਗੋਂ ਜੇ ਮੇਰੇ ਨਾਲ ਕੁਝ ਵੀ ਗਲਤ ਹੁੰਦਾ, ਕੁਝ ਵੀ ਪ੍ਰੈਂਕ ਮੇਰੇ ਤੇ ਉਲਟਾ ਪੈਂਦਾ, ਤਾਂ ਉਹਦੇ ਜ਼ਿੰਮੇਵਾਰ ਸਿਰਫ ਔਰ ਸਿਰਫ ਤੁਸੀਂ ਹੋਵੋਗੇ, ਤੁਸੀਂ
ਔਰ ਨਹੀਂ ਨਹੀਂ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਤੂੰ ਅੱਧੀ ਪਾਗਲ, ਉਹ ਪੂਰਾ ਪਾਗਲ, ਠੀਕ ਹੈ? ਪਤਾ ਲੱਗਦਾ ਕਿੱਥੇ ਦਿਮਾਗ ਕਿਸੇ ਦਾ ਸਣਕ ਜਾਵੇ। ਅਸੀਂ ਕਾਹਨੂੰ ਜ਼ਿੰਮੇਵਾਰੀ ਲਈਏ? ਨਾਲੇ ਜਿਨ੍ਹਾਂ ਨੇ ਭਾਰੀ ਡਿਮਾਂਡ ਕੀਤੀ ਹੈਗੀ ਨਾ, ਉਹਨਾਂ ਦੀ ਜ਼ਿੰਮੇਵਾਰੀ ਹੋਏਗੀ। ਉਹਨਾਂ ਦੇ ਇੱਥੇ ਨਾਮ ਲਿਖ, ਉਹਨਾਂ ਦੇ ਕਮੈਂਟ ਲਾ, ਉਹ ਜ਼ਿੰਮੇਵਾਰੀ ਚੱਕਣਗੇ। ਅਸੀਂ ਕੋਈ ਜ਼ਿੰਮੇਵਾਰੀ ਨਹੀਂ ਚੱਕਦੇ ਹੈਗੇ। ਉਹ ਪਤਾ ਨਹੀਂ ਕਦੋਂ ਗਾਲਾਂ ਕੱਢਣ ਲੱਗ ਜਾਂਦਾ ਹੈਗਾ।
ਸਾਰੇ ਜਣੇ ਹੋਵੋਗੇ ਜਿਹੜੇ ਜਿਹੜੇ ਮੈਨੂੰ ਕਹਿੰਦੇ ਸੀ ਪ੍ਰੈਂਕ ਕਰੋ, ਤਾਂ ਮੈਂ ਤੁਹਾਡੇ ਸਾਰਿਆਂ ਦੇ ਕਹਿਣ ਤੇ ਪ੍ਰੈਂਕ ਕਰ ਰਹੀ ਹਾਂ, ਟਰਾਈ ਕਰ ਰਹੀ ਹਾਂ, ਇੱਕ ਕੋਸ਼ਿਸ਼ ਕਰ ਰਹੀ ਹਾਂ ਕਿ ਆਪਣਾ ਜਿਹੜਾ ਪ੍ਰੈਂਕ ਆ ਉਹ ਸਕਸੈਸਫੁਲ ਹੁੰਦੇ।
ਹੁਣ ਤੂੰ ਕਹਿ ਰਹੀ ਹੈ ਮੈਂ ਚਾਹੁੰਦੀ ਹਾਂ ਪ੍ਰੈਂਕ ਸਕਸੈਸਫੁਲ ਹੋ ਜੇ, ਮਤਲਬ ਤੁਹਾਡੇ 'ਚ ਇੰਨਾ ਕੁ ਵੀ ਟੈਲੈਂਟ ਨਹੀਂ ਹੈਗਾ ਵੀ ਅਸੀਂ ਦਸ ਪੰਦਰਾਂ ਮਿੰਟ ਦੀ ਜਿਹੜੀ ਝੂਠੀ ਐਕਟਿੰਗ ਕਰਨੀ ਹੈ, ਉਹ ਤੁਹਾਡੀ ਐਕਟਿੰਗ ਮਾੜੀ ਮੋਟੀ ਵੀ ਅਸਲੀ ਲੱਗੇ। ਵੈਸੇ ਤਾਂ ਤੁਸੀਂ ਦੋਨੇ ਜਣੇ ਮਿਲੇ ਹੋਏ ਹੋ, ਚਲੋ ਆਡੀਅੰਸ ਨੂੰ ਤੁਸੀਂ ਦਿਖਾਣਾ ਡਰਾਮਾ ਕਰਕੇ ਵੀ ਤੁਹਾਡੇ 'ਚ ਇੰਨਾ ਕੁ ਵੀ ਦਮ ਨਹੀਂ ਉਹ ਤੁਹਾਡਾ ਡਰਾਮਾ ਥੋੜੀ ਦੇਰ ਲਈ ਅਸਲੀ ਲੱਗ ਸਕੇ।
ਆਪਣਾ ਪ੍ਰੈਂਕ ਸਕਸੈਸਫੁਲ ਹੁੰਦਾ ਵਾ ਕਿ ਨਹੀਂ, ਫਿੰਗਰ ਕ੍ਰਾਸ। ਔਰ ਇਹ ਰੀਅਲ ਵਾਲਾ ਹੋਣ ਵਾਲਾ ਵਾ ਤੇ ਮੈਂ ਤੁਹਾਨੂੰ ਇਹਦਾ ਉਹ ਦੱਸ ਦਿੰਦੀ ਆ ਕਿਵੇਂ ਕਿਵੇਂ
ਅੱਛਾ, ਰੀਅਲ ਵਾਲਾ ਹੋਣ ਵਾਲਾ। ਉਦਾਂ ਹੀ ਜਿੱਦਾਂ ਜੈਮਾਲਾ ਵਾਲੀ ਵੀਡੀਓ ਰੀਅਲ ਸੀ, ਉਦਾਂ ਹੀ ਜਿੱਦਾਂ ਕੇਕ ਵਾਲੀ ਵੀਡੀਓ ਰੀਅਲ ਸੀ, ਉਦਾਂ ਹੀ ਜਿਹੜੇ ਤੁਸੀਂ ਬਾਕੀ ਹੋਰ ਡਰਾਮੇ ਕਰਦੇ ਹੋ, ਉਹ ਇਹ ਵੀ ਉਦਾਂ ਹੀ ਰੀਅਲ ਹੋਣ ਵਾਲਾ ਹੋਣਾ।
ਕਰਨਾ। ਮੈਂ ਕੁਝ ਸੋਚਿਆ, ਸਕ੍ਰਿਪਟ ਦੱਸ ਦਿੰਦੀ, ਮੈਂ ਕੁਝ ਸੋਚਿਆ ਵਾ। ਇਹਨਾਂ ਦਾ ਫੋਨ ਕੁਦਰਤੀ ਅੱਜ ਮੇਰੇ ਕੋਲ ਆ, ਨਹੀਂ ਤਾਂ ਇਹਨਾਂ ਦਾ ਫੋਨ ਚੌਵੀ ਘੰਟੇ ਇਹਨਾਂ ਕੋਲ ਹੀ ਹੁੰਦਾ, ਠੀਕ ਆ? ਇਹ ਸੁੱਤੇ ਪਏ ਨੇ।
ਅੱਛਾ, ਹੁਣ ਦੇਖ ਲਓ, ਆ ਗਈ ਨਾ ਉਸ ਗੱਲ ਤੇ ਵੀ ਇਹਨਾਂ ਦਾ ਫੋਨ ਕੁਦਰਤੀ ਅੱਜ ਮੇਰੇ ਕੋਲ ਹੈ, ਨਹੀਂ ਤੇ ਚੌਵੀ ਘੰਟੇ ਇਹਨਾਂ ਦੇ ਕੋਲ ਹੁੰਦਾ। ਅੱਜ ਤੇਰੇ ਕੋਲ ਕਿੱਦਾਂ ਆ ਗਿਆ? ਇੰਨੇ ਸਾਲਾਂ ਤੋਂ ਉਹਦਾ ਫੋਨ ਤੇਰੇ ਹੱਥ ਨਹੀਂ ਆਇਆ, ਅੱਜ ਕਿੱਦਾਂ ਆ ਗਿਆ? ਮੈਂ ਤੁਹਾਨੂੰ ਕਿਹਾ ਨਾ, ਮਿਲੇ ਹੋਏ ਆ ਦੋਨੇ ਔਰ ਸੌ ਪਰਸੈਂਟ ਮਿਲੇ ਹੋਏ ਆ।
ਤੇ ਮੈਂ ਇਹ ਕਰੂੰਗੀ ਹੁਣ ਨਾ, ਕਿਸ ਤੋਂ ਫੋਨ ਕਰਾਵਾਂਗੇ, ਠੀਕ ਆ? ਇਹਨਾਂ ਨੂੰ ਮੈਂ ਉਠਾਊਂਗੀ। ਪਹਿਲਾਂ ਤਾਂ ਇਹਨਾਂ ਨੂੰ ਉਠਾਉਣਾ ਮਤਲਬ ਸ਼ੇਰ ਨੂੰ ਉਠਾਉਣਾ, ਸੁੱਤੇ ਪਏ ਜਦੋਂ ਇਹ ਹੁੰਦੇ ਨਾ ਤਾਂ।
ਅੱਛਾ, ਇਹਨਾਂ ਨੂੰ ਉਠਾਣਾ ਮਤਲਬ ਸ਼ੇਰ ਨੂੰ ਉਠਾਣਾ, ਤੇ ਫਿਰ ਕਿਉਂ ਉਠਾ ਰਹੀ ਹੈ? ਕਿਉਂ ਚਾਰਾ ਬਣ ਕੇ ਉਹਦੇ ਮੂਹਰੇ ਜਾ ਰਹੀ ਹੈ? ਜੇ ਬੰਦਾ ਸੁੱਤਾ ਤਾਂ ਸੁੱਤਾ ਰਹਿਣ ਦੇ, ਨਹੀਂ ਆਪਣੇ ਵੀ ਚੁੱਲ ਮਚੀ ਹੋਈ ਪ੍ਰੈਂਕ ਕਰਨ ਦੀ। ਕਰੋ ਪ੍ਰੈਂਕ, ਜੁੱਤੀਆਂ ਜੇ ਪਈਆਂ ਨਾ, ਜੇ ਸਾਡੇ ਕੋਲ ਆਈ ਰੋਂਦੀ ਰੋਂਦੀ ਫਿਰ ਦੇਖ ਲਈ, ਹਾਏ ਮੇਰੀ ਦੇਵ ਜੀ ਨਾਲ ਲੜਾਈ ਹੋ ਗਈ, ਇਹ ਹੋ ਗਿਆ, ਉਹ ਹੋ ਗਿਆ। ਪਰ ਉਹਨਾਂ ਕੋਲ ਹੀ ਜਾਈਂ ਜਿਨ੍ਹਾਂ ਨੇ ਤੈਨੂੰ ਕਮੈਂਟ ਕੀਤੇ, ਭਾਰੀ ਡਿਮਾਂਡ ਜਿਨ੍ਹਾਂ ਨੇ ਕੀਤੀ ਹੈਗੀ ਹੈ।
ਮਤਲਬ ਬਹੁਤ ਇਹਨਾਂ ਨੂੰ ਮੁਸ਼ਕਿਲ ਹੁੰਦਾ ਵਾ ਉਠਾਉਣਾ, ਅਗਰੈਸਿਵ ਹੋ ਜਾਂਦੇ ਨੇ ਇਹ ਵੀ।
ਅਗਰੈਸਿਵ ਹੋ ਜਾਂਦੇ ਆ।
ਇਹਨਾਂ ਨੂੰ ਇਹ ਕਿ ਛੁੱਟੀ ਆ ਨਾ, ਮੇਰੀ ਨੀਂਦ ਨਾ ਕੋਈ ਖਰਾਬ ਕਰੇ, ਮੈਨੂੰ ਸੌਣ ਦਿਓ।
ਦੇਖ, ਕੰਮ ਵਾਲੇ ਬੰਦੇ ਨੂੰ ਹਮੇਸ਼ਾ ਹੀ ਇਹੀ ਲਾਲਚ ਹੁੰਦਾ ਵੀ ਛੁੱਟੀ ਵਾਲੇ ਦਿਨ ਉਹ ਆਪਣੀ ਨੀਂਦ ਪੂਰੀ ਕਰ ਲੇ, ਠੀਕ ਹੈ? ਕਿਉਂਕਿ ਕੰਮਕਾਰ ਵਾਲੇ ਬੰਦੇ ਦੀ ਨੀਂਦ ਕਦੀ ਵੀ ਨਹੀਂ ਪੂਰੀ ਹੁੰਦੀ। ਬੋਸ ਦਾ ਫੋਨ ਆ ਗਿਆ, ਇੱਥੇ ਭੱਜੋ, ਬੋਸ ਦਾ ਫੋਨ ਆ ਗਿਆ, ਉੱਥੇ ਭੱਜੋ। ਇਹਦਾ ਤਾਂ ਕੰਮ ਵੀ ਮੇਰੇ ਖਿਆਲ ਨੈੱਟ ਦਾ ਹੈਗਾ, ਨੈੱਟ ਪਲੱਸ ਦਾ, ਆਹ ਜਿਹੜੇ ਵਾਈਫਾਈ ਵਗੈਰਾ ਲੱਗਦੇ ਆ, ਤੇ ਕਦੀ ਕਿੱਥੋਂ ਕੰਪਲੇਂਟ ਆ ਜਾਂਦੀ ਹੋਣੀ, ਕਦੀ ਕਿੱਥੋਂ ਕੰਪਲੇਂਟ ਆ ਜਾਂਦੀ ਹੋਣੀ। ਤੇ ਹੁਣ ਸੁੱਤੇ ਪਏ ਬੰਦੇ ਨੂੰ ਉਠਾਊਂਗੀ ਤਾਂ ਫਿਰ ਅਗਲਾ ਤਾਂ ਬੋਲੂਗਾ ਹੀ।
ਪਰ ਮਜਬੂਰਨ ਮੈਨੂੰ ਅੱਜ ਇਹਨਾਂ ਦੀ ਨੀਂਦ ਜਿਹੜੀ ਹੈਗੀ ਆ ਉਹ ਖਰਾਬ ਕਰਨੀ ਪੈਣੀ ਆ।
ਓਏ ਕੋਈ ਮਜਬੂਰੀ ਨਹੀਂ ਹੈ, ਤੁਹਾਨੂੰ ਚੁੱਲ ਮਚੀ ਹੋਈ ਹੈ ਵਲੋਗਾਂ ਦੀ। ਜਿਹੜੇ ਡਾਲਰ ਆਉਣ ਲੱਗੇ ਨਾ, ਉਹ ਉਹ ਤੁਹਾਨੂੰ ਪਿਆਰੇ ਲੱਗਦੇ ਹੈਗੇ ਆ, ਫਿਰ ਨੀਂਦ ਨੂੰ ਸੈਕਰੀਫਾਈਸ ਕਰਨੀ ਪੈਂਦੀ ਹੈ। ਤੂੰ ਆਪਦੀ ਵੀ ਕਰਦੀ ਹੈ, ਹੁਣ ਉਹਦੀ ਨੀਂਦ ਨੂੰ ਵੀ ਸੈਕਰੀਫਾਈਸ ਕਰਵਾਏਂਗੀ।
ਤੇ ਮੈਂ ਇੱਦਾਂ ਮੈਂ ਕੁਝ ਸੋਚਿਆ, ਮੈਂ ਇਹ ਸੋਚਿਆ ਕਿ ਇਹਨਾਂ ਦੇ ਫੋਨ 'ਤੇ ਕਿਸ ਤੋਂ ਫੋਨ ਕਰਾਉਂਦੇ ਆ ਤੇ ਇਹਨਾਂ ਨੂੰ ਮੈਂ ਇੱਦਾਂ ਕਹੂੰਗੀ, ਬਾਕੀ ਗੱਲਾਂ ਬਾਅਦ 'ਚ ਮੈਂ ਦੱਸਦੀ ਹਾਂ ਤੁਹਾਨੂੰ, ਠੀਕ ਆ। ਤੇ ਗਾਇਜ਼ ਹੁਣ ਚੱਲਦੇ ਆ ਅੰਦਰ, ਮੈਨੂੰ ਗਾਲਾਂ ਨਾ ਪੈਣ,
ਦੇਖ ਹੁਣ ਤੂੰ ਕਹਿ ਰਹੀ ਹੈ ਇਹਨਾਂ ਦੇ ਫੋਨ ਤੋਂ ਕਿਸੇ ਨੂੰ ਫੋਨ ਕਰਵਾਨੇ ਆ, ਓਕੇ, ਬਾਕੀ ਤੂੰ ਬਾਅਦ ਚ ਦੱਸਣਾ। ਤੈਨੂੰ ਗਾਲਾਂ ਨਾ ਪੈਣ ਇਹ ਕਦੀ ਨਹੀਂ ਹੋ ਸਕਦਾ, ਮੇਰੇ ਤੋਂ ਲਿਖਾ ਕੇ ਲੈ ਲਾ, ਠੀਕ ਹੈ? ਗਾਲਾਂ ਤਾਂ ਤੇਰੇ ਪੱਕੀਆਂ ਹੀ ਐ, ਕਿਉਂਕਿ ਤੇਰੀਆਂ ਹਰਕਤਾਂ ਨਾਲ ਮੈਂ ਚੰਗੀ ਤਰ੍ਹਾਂ ਵਾਕਫ ਹਾਂ।
ਮੈਂ ਰਿਸਕ ਲੈ ਰਹੀ ਹਾਂ ਬਹੁਤ ਵੱਡਾ। ਫਲੈਟ
ਹਾਂ, ਰਿਸਕ ਲੈ ਰਹੀ ਹੈ, ਤੂੰ ਜਾ ਰਹੀ ਹੈ ਐਮਾਜ਼ੋਨ ਦੇ ਜੰਗਲਾਂ ਦੇ ਵਿੱਚ, ਹੈਨਾ? ਰਿਸਕ ਲੈ ਰਹੀ ਹੈ। ਘਰ ਵਾਲੇ ਨੇ ਪ੍ਰੈਂਕ ਕਰਨਾ ਹੈਗਾ ਕਿਸੇ, ਮਤਲਬ ਸੁ- ਸੁਣਦੀ ਫਿਰ ਮੇਰੇ ਤੋਂ ਕੁਛ ਹੋਰ।
ਜਗਾਉਣਾ, ਚਲ ਬਾਹਰ ਹੀ ਜਾਣਾ। ਦਿਲਜੀਤ ਕਿੱਥੇ? ਗੇਮ ਕੰਪਿਊਟਰ ਤੇ ਕਮਰੇ, ਇਹਨਾਂ ਦੇ ਕਮਰੇ 'ਚ ਕੋਈ ਨਹੀਂ ਹੈਗਾ ਤੇ ਮੈਨੂੰ ਥੋੜਾ ਡਰ
ਨਹੀਂ, ਇਹਨਾਂ ਦੇ ਕਮਰੇ 'ਚ ਕੋਈ ਨਹੀਂ ਹੈ, ਦੇਵ ਦਾ ਅਲੱਗ ਕਮਰਾ ਹੈ? ਤੁਹਾਡਾ ਦੋਨਾਂ ਦਾ ਇੱਕੋ ਰੂਮ ਨਹੀਂ ਹੈ? ਇਹਨਾਂ ਦੇ ਕਮਰੇ 'ਚ ਕੋਈ ਨਹੀਂ ਹੈਗਾ, ਹੱਦ ਹੁੰਦੀ ਪਈ ਹੈ।
ਵੀ ਲੱਗ ਰਿਹਾ ਵਾ। ਸਭ ਤੋਂ ਪਹਿਲਾਂ ਇਹਨਾਂ ਨੂੰ ਉਠਾਉਂਦੇ ਆ, ਠੀਕ ਆ। ਆ ਜਾਓ, ਕਮਰਾ ਬੰਦ ਆ,
ਹਾਂ, ਦੱਸ ਦੇ, ਦੱਸ ਦੇ, ਹੋਰ ਕੋਈ ਰੋਕੇਟ ਸਾਇੰਸ ਦੱਸ ਦੇ। ਪ੍ਰੈਂਕ ਕਰਨ ਲਈ ਠਾਣਾ ਹੀ ਪਏਗਾ, ਸੁੱਤੇ ਪਏ ਨਾਲ ਥੋੜਾ ਪ੍ਰੈਂਕ ਕਰੇਂਗੀ। ਸਭ ਤੋਂ ਪਹਿਲਾਂ ਇਹਨਾਂ ਨੂੰ ਠਾਨੇ ਆ। ਦਿਮਾਗ ਕਿਤੇ, ਮੈਂ ਤੈਨੂੰ ਅੱਗੇ ਵੀ ਕਿਹਾ ਸੀ ਨਾ ਪਿਛਲੀ ਵਾਰੀ ਵੀ ਤੂੰ ਦਿਮਾਗ ਕਿਧਰੇ ਵੇਚ ਕੇ ਆਈ ਹੁੰਨੀ ਹੈ।
ਇਹ ਸੁੱਤੇ ਪਏ ਆ, ਸਭ ਤੋਂ ਪਹਿਲਾਂ ਇਹਨਾਂ ਨੂੰ
ਉਹ ਫਿਟੇ ਮੂੰਹ, ਬਾਹਰ ਵੀ ਦੱਸ ਕੇ ਜਦੋਂ ਹੌਲੀ ਬੋਲਦੀ ਪਈ ਸੀ ਉਦੋਂ ਵੀ ਇਹੀ ਦੱਸਿਆ ਸੀ ਨਾ, ਅੰਦਰ ਇਹ ਸੁੱਤੇ ਪਏ, ਇੱਥੇ ਆ ਕੇ ਫਿਰ ਕਿਉਂ ਦੱਸਦੀ ਪਈ ਆ? ਔਰ ਇਸ ਤੋਂ ਪਹਿਲਾਂ ਕਹਿ ਕੇ ਹਟੀ ਆ, ਸਭ ਤੋਂ ਪਹਿਲਾਂ ਇਹਨਾਂ ਨੂੰ ਉਠਾਉਣਾ ਪੈਣਾ ਆ। ਹੇ ਰੱਬਾ, ਥੋੜਾ ਦਿਮਾਗ ਲਾ ਲਿਆ ਕਰੋ ਵਲੋਗਰੋ। ਮੈਂ ਮੀਨੂ ਸਿਰਾ ਤੋਂ ਨਿਕਲ ਕੇ ਆਈ ਆ ਵੀ ਸ਼ਾਇਦ ਇਹ ਇਹਦੇ ਕੋਲ ਮਾੜਾ ਮੋਟਾ ਦਿਮਾਗ ਹੋਊਗਾ, ਕੁਛ ਚੱਜ ਦਾ ਦੇਖਣ ਨੂੰ ਮਿਲੂਗਾ। ਇਹ ਤੇ ਮੀਨੂ ਸਿਰਾ ਇੱਕੋ ਜਿਹੀਆਂ ਆ, ਬਾਰ-ਬਾਰ ਸੇਮ ਗੱਲ ਨੂੰ ਰਿਪੀਟ ਕਰਦੀ ਆ। ਉਹਨੇ ਵੀ ਹਸਪੀਟਲ ਜਾਣਾ ਸੀ ਚੈੱਕਅਪ ਲਈ, ਤਿੰਨ ਚਾਰ ਵਾਰ ਉਹਨੇ ਕਹਿਤਾ, ਇੱਕ ਦੋ ਵਾਰ ਉਹਦੇ ਘਰ ਵਾਲੇ ਨੇ ਕਹਿਤਾ, ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ। ਚਲੋ ਅੱਗੇ ਦੇਖਦੇ ਹਾਂ।
ਉਠਾਉਂਦੇ ਆ। ਮੈਨੂੰ ਡਰ ਲੱਗ ਰਿਹਾ
ਨਹੀਂ, ਇਹ ਇਹਨੇ ਅੰਦਰ ਦੇਖਿਆ, ਦੇਖ ਕੇ ਹੱਸੀ ਕਿਉਂ, ਮੈਨੂੰ ਇਹ ਸਮਝ ਨਹੀਂ ਆਉਂਦੀ। ਏਦਾਂ ਦੀਆਂ ਹਰਕਤਾਂ ਕਿਉਂ ਕਰਦੇ ਆ? ਬੰਦੇ ਦੇ ਪੰ- ਦਿਮਾਗ 'ਚ ਨਾ ਪੰਜਾਹ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ, ਤੇ ਅੰਦਰ ਦੇਖ ਕੇ ਹੱਸੀ ਕਿਉਂ, ਪਹਿਲਾਂ ਦੱਸ ਮੈਨੂੰ। ਦੱਸ, ਕੋਈ ਅੰਦਰ ਜੋਕ ਲਿਖਿਆ ਹੋਇਆ ਸੀ ਜਿਹੜਾ ਤੂੰ ਪੜ੍ਹ ਲਿਆ, ਅੰਦਰ ਦੇਖ ਕੇ ਹੱਸਣ ਲੱਗ ਗਈ ਹੈ ਕਮਲੀ।
ਕਿਉਂਕਿ ਇਹਨਾਂ ਨੂੰ ਸੁੱਤਾ ਪਿਆ ਨੂੰ ਉਠਾਉਣਾ, ਮੈਂ ਕਦੇ ਉਠਾਇਆ ਨਹੀਂ, ਬੜੇ ਪਿਆਰ ਨਾਲ ਉਠਾਉਂਦੀ। ਤੇ ਜੇ ਹੁਣ ਆਪਾਂ ਪ੍ਰੈਂਕ
ਕਿਉਂ ਡਰਾਮਾ, ਕਿਉਂ ਡਰਾਮਾ? ਸੁੱਤੇ ਪਏ ਨੂੰ ਕਦੇ ਠਾਇਆ ਨਹੀਂ, ਜਦੋਂ ਉਹਨੇ ਕੰਮ ਤੇ ਜਾਣਾ ਹੁੰਦਾ ਸਵੇਰੇ ਠਾਂਦੀ ਨਹੀਂ ਉਹਨੂੰ? ਦੱਸੀ ਮੈਨੂੰ ਜ਼ਰਾ, ਮੈਂ ਸੁੱਤੇ ਪਏ ਨੂੰ ਕਦੇ ਠਾਇਆ ਨਹੀਂ। ਹੋ ਸਕਦਾ ਏਦਾਂ ਕਿੱਦਾਂ?
ਕਰਨ ਲੱਗੇ ਤਾਂ ਮੈਨੂੰ ਮੈਨੂੰ ਥੋੜਾ ਗੁੱਸੇ 'ਚ ਹੋਣਾ ਪੈਣਾ, ਮੈਨੂੰ ਥੋੜਾ ਉੱਚੀ ਬੋਲਣਾ ਪੈਣਾ, ਹੈ ਨਾ। ਤਾਂ ਚਲੋ ਪਿੱਛੇ ਹੋ ਆਪਾਂ ਜਾਂਦੇ
ਮੈਨੂੰ ਥੋੜਾ ਗੁੱਸੇ 'ਚ ਹੋਣਾ ਪੈਣਾ, ਉੱਚੀ ਬੋਲਣਾ ਪੈਣਾ। ਚੱਲ ਬੋਲ, ਗੁੱਸਾ ਕਰ ਲੇਂਗੀ? ਝੂਠਾ ਮੁੱਠਾ ਆਂਦਾ ਗੁੱਸਾ ਕਰਨਾ? ਚੱਲ ਦੇਖ ਲੈਂਦੇ, ਨਹੀਂ ਤਾਂ ਅਸੀਂ ਤਾਂ ਚੌਵੀ ਘੰਟੇ ਤੇਰੇ ਦੰਦ ਹੀ ਨਿਕਲਦੇ ਰਹਿੰਦੇ ਆ, ਹੀ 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 ਕਰਦੀ ਰਹਿੰਦੀ ਹੈ। ਮੈਂ ਉਹ ਇੱਕ ਨਾ <laughs> ਕਲਿੱਪ ਲੱਭੀ ਲਾਉਂਗੀ, ਇਹ ਐਡੀ ਉੱਚੀ ਹੱਸਦੀ ਪਈ ਹੈ। ਚਲੋ ਹੱਸਣਾ ਵਧੀਆ ਗੱਲ ਹੈ, ਹੱਸਦੇ ਵਸਦੇ ਰਹੋ, ਲੇਕਿਨ ਜਿੱਦਾਂ ਚੁੜੇਲ ਹੱਸਦੀ ਹੁੰਦੀ ਹੈ, ਸੌਰੀ ਮਾਈਂਡ ਨਾ ਕਰੇ, ਮਤਲਬ ਮੈਂ ਕਿਹਾ ਓਦਾਂ ਐਡੀ ਉੱਚੀ ਹੱਸਦੀ ਪਈ ਹੈ।
ਮੈਨੂੰ ਥੋੜਾ ਗੁੱਸੇ 'ਚ ਬੋਲਣਾ ਪੈਣਾ।
ਤੈਨੂੰ ਥੋੜਾ ਗੁੱਸੇ 'ਚ ਹੋਣਾ ਪੈਣਾ ਹੈ, ਦੂਜੀ ਕਿ ਤੀਜੀ ਵਾਰ ਕਿਹਾ। ਤੇਰੇ ਨਾਲ ਵੱਧ ਗੁੱਸੇ 'ਚ ਨਾ ਬਾਹਰ ਜਿਹੜੇ ਕੁੱਤੇ ਭੌਂਕਦੇ ਪਏ ਆ, ਉਹ ਲੱਗਦੇ ਪਏ ਆ। ਹੈਂ, ਮੈਨੂੰ ਲੱਗਦਾ ਉਹਨਾਂ ਨੂੰ ਤੇਰੀਆਂ ਗੱਲਾਂ ਸੁਣ ਸੁਣ ਕੇ ਉਹਨਾਂ ਨੂੰ ਗੁੱਸਾ ਚੜ ਰਿਹਾ, ਠੀਕ ਹੈ। ਤੈਨੂੰ ਪਤਾ ਨਹੀਂ ਗੁੱਸਾ ਆਵੇ ਨਾ ਆਵੇ, ਗਲੀ ਦੇ ਕੁੱਤਿਆਂ ਨੂੰ ਜ਼ਰੂਰ ਆ ਚੁੱਕਿਆ, ਦੁਖੀ ਹੋ ਗਏ ਹੋਣੇ ਤੁਹਾਡੇ ਤੋਂ। ਤੁਸੀਂ ਚੌਵੀ ਘੰਟੇ ਜਿਹੜੇ ਕੈਮਰਾ ਲੈ ਲੈ ਕੇ ਘੁੰਮਦੇ ਆ, ਅਗਲੇ ਵੀ ਕੁੱਤੇ ਵੀ ਕਹਿੰਦੇ ਹੋਣੇ ਯਾਰ ਸਾਡੀ ਪ੍ਰਾਈਵੇਸੀ ਲੀਕ ਕਰੀ ਜਾ ਰਹੀ ਹੈ।
ਜੀ ਜੀ ਜੀ।
ਕੀ ਹੈ? ਹਾਂ।
ਕੀ ਆ ਨਹੀਂ?
ਓਏ ਆ ਕੀ, ਉਹ ਆ ਕੀ? ਅੱਗੇ ਤਾਂ ਦੇਵ ਜੀ ਦੇਵ ਜੀ ਕਹਿੰਦੀ ਹੁੰਦੀ ਆ, ਅੱਜ ਕੱਲਾ ਜੀ ਦੇਵ ਉਡਾ ਹੀ ਦਿੱਤਾ। ਦੇਵ ਜੀ ਪੂਰਾ ਨਾਮ ਲੈ, ਇੱਜ਼ਤ ਦੇ, ਘਰ ਵਾਲਾ ਤੇਰਾ ਜੀ ਜੀ। ਅਗਰੋਂ ਉਹ ਕਿੱਦਾਂ ਪਿਆ, ਕੀ ਹੈ ਕੀ ਹੈ ਇਹਨੇ ਕੀ ਗੱਲ? ਮੈਂ ਚਾਰ ਪੰਜ ਦਿਨ, ਚਾਰ ਪੰਜ ਦਿਨ ਕਿ ਹਫਤਾ ਦਾ, ਚਾਰ ਪੰਜ ਹਫਤੇ ਹੀ ਹੋ ਗਏ ਹੋਣੇ ਇਹਦੇ ਵਲੋਗ ਦੇਖੇ ਨਹੀਂ ਹੈਗੇ। ਤੇ ਇਹ ਪਹਿਲਾਂ ਦੇਵ ਜੀ ਕਹਿੰਦੇ ਸੀ, ਉਹਨੂੰ ਜੀ ਜੀ ਤੇ ਆ ਗਈ। ਚਲੋ ਕੁਛ ਚੇਂਜ ਕੀਤਾ ਹੋਣਾ, ਦੇਖਦੇ ਅੱਗੇ।
ਸੋਵੋ ਨਾ, ਠੀਕ ਆ ਨਾ?
ਕੀ ਕਰ?
ਤੁਹਾਡਾ ਭੇਦ ਖੁੱਲ ਚੁੱਕਿਆ ਵਾ।
ਕਿਹੜਾ ਭੇਦ?
ਫੋਨ ਆ ਰਿਹਾ ਤੁਹਾਡੇ ਸਹੇਲੀ ਦੇ।
ਤੂੰ ਜਾ ਕੇ ਕੰਮ ਕਰ।
ਕੰਮ ਕਰਨੀ, ਇੱਧਰ ਆਓ, ਉੱਠੋ, ਉੱਠ ਕੇ ਬੈਠੋ।
ਇਹ ਕਿਹੜਾ ਡਰਾਮਾ ਹੈ ਯਾਰ? ਭੇਦ ਖੁੱਲ ਚੁੱਕਿਆ, ਭੇਦ ਖੁੱਲ ਚੁੱਕਿਆ, ਕਿਹੜਾ ਭੇਦ ਖੁੱਲਿਆ ਦੱਸ ਤਾਂ ਦੇ। ਉਹ ਪੂਰੀ ਐਕਟਿੰਗ ਉਹ ਵੀ ਕਰਦਾ ਪਿਆ।
ਉੱਠ ਕੇ ਬੈਠੋ, ਮੈਨੂੰ ਫੋਨ ਆ ਰਿਹਾ ਕਦੋਂ ਦੇ।
ਕੋਈ ਫੋਨ ਫੋਨ ਸੋ ਜਾਂਦੇ।
ਲਾਈਟ ਜਗਾ, ਲਾਈਟ ਜਗਾ, ਸਾਰਾ ਲਾਈਟਾਂ ਜਗਾ, ਜਲਦੀ ਕਰ।
ਲੈਟ ਜਗਾ, ਨੇਰੇ 'ਚ ਗੱਲ ਨਹੀਂ ਹੁੰਦੀ, ਲੈਟ ਜਗਾ, ਹੱਦ ਹੁੰਦੀ ਪਈ ਹੈ। ਚੱਲ।
ਇੱਧਰ ਆਇਓ, ਉੱਠੋ ਜਲਦੀ, ਮੈਂ ਨਹੀਂ ਤੁਹਾਨੂੰ ਸੌਣ ਦੇਣਾ। ਮੇਰੀ ਨੀਂਦ ਹਰਾਮ ਕਰਕੇ ਤੁਸੀਂ ਸੋ ਰਹੇ ਹੋ। ਉੱਠ ਜਾਓ, ਉੱਠ ਜਾਓ ਜਲਦੀ।
ਕੀ ਹੈ?
ਉੱਠੋ, ਉੱਠ ਕੇ ਬੈਠੋ ਪਹਿਲਾਂ।
ਕੰਮ।
ਉੱਠ ਨਹੀਂ, ਉਹ ਲੇਟੇ ਹੋਏ, ਲੇਟੇ ਲੇਟੇ ਉਹਨੂੰ ਗੱਲ ਨਹੀਂ ਸੁਣੂਗੀ? ਲੇਟ ਕੇ ਉਹਦੇ ਕੰਨ ਨਹੀਂ ਕੰਮ ਕਰਦੇ ਹੈਗੇ ਆ? ਉੱਠੋ, ਗੱਲ ਸੁਣੋ, ਬੈਠੋ ਜ਼ਰਾ। ਕਿਉਂ ਬਈ, ਵਿਚਾਰੇ ਨੇ ਕੀਤਾ ਕੀ? ਛੁੱਟੀ ਦਾ ਦਿਨ ਆ, ਉਹਨੂੰ ਸੌਣ ਦੇ। ਨਹੀਂ ਸੌਣ ਦੇਣਾ ਹੈ। ਚਲੋ ਵਿਚਾਰਾ ਦੇਵ ਭਾਜੀ, ਕੋਈ ਗੱਲ ਨਹੀਂ, ਕੰਮ ਲਈ ਹੈ, ਤੁਹਾਨੂੰ ਵੀ ਪਤਾ ਹੀ ਹੈ ਨਾ। ਕੋਈ ਗੱਲ ਨਹੀਂ, ਸੁਣ ਲਓ, ਸੁਣ ਲਓ ਕੀ ਕਹਿੰਦੀ ਹੈ।
ਕੰਮ ਨਹੀਂ, ਉੱਠ ਕੇ ਬੈਠੋ, ਤੁਹਾਡੀ ਨੀਂਦ ਖਰਾਬ ਹੋ ਚੁੱਕੀ ਆ। ਉੱਠੋ, ਉੱਠੋ ਜਲਦੀ।
ਹਾਂ, ਉਹਦੀ ਤਾਂ ਨੀਂਦ ਖਰਾਬ ਹੋਈ ਹੈ, ਤੂੰ ਵਿਚਾਰੇ ਨੂੰ ਕੱਚੀ ਨੀਂਦਰ ਉਠਾਤਾ, ਠੀਕ ਹੈ। ਨੀਂਦ ਤਾਂ ਤੂੰ ਉਹ ਤੂੰ ਖਰਾਬ ਕੀਤੀ ਉਹਦੀ, ਉਹਦਾ ਕੀ ਕਸੂਰ ਵਿਚਾਰੇ ਦਾ?
ਯਾਰ ਸੌਂ ਦੇ, ਸੌਂ ਦੇ।
ਮੈਂ ਤੁਹਾਨੂੰ ਕਹਿ ਰਹੀ ਹਾਂ, ਫੋਨ ਆ ਰਿਹਾ ਤੁਹਾਡੀ ਸਹੇਲੀ ਦੇ, ਜਲਦੀ ਉੱਠੋ।
ਕੀ ਹੈ?
ਸਹੇਲੀ ਦੇ।
ਸਹੇਲੀ ਦੇ ਤੁਹਾਡੇ।
ਸੋ ਸੋ।
ਉਹ ਮੇਰੇ ਕੋਲ ਪ੍ਰੂਫ ਹੈ, ਪ੍ਰੂਫ।
ਸਹੇਲੀ ਦੇ ਫੋਨ ਆ ਰਹੇ, ਉੱਠੋ ਉੱਠੋ, ਤੁਹਾਡੀ ਸਹੇਲੀ ਦੇ ਫੋਨ ਆ ਰਹੇ। ਔਰ ਆਰਾਮ ਨਾਲ ਪਿਆ, ਕਿਉਂਕਿ ਉਹਨੂੰ ਵੀ ਪਤਾ ਡਰਾਮਾ ਕਰਦੀ ਪਈ ਹੈ, ਠੀਕ ਹੈ। ਨਹੀਂ ਤੇ ਬੰਦੇ ਦਾ ਅੱਖਾਂ ਐ ਖੁੱਲ ਜਾਣ ਵੀ ਇਹ ਕੀ ਕਹਿੰਦੀ ਪਈ ਹੈ।
ਸਹੇਲੀ ਦੇ ਫੋਨ ਆ ਰਹੇ ਆ।
ਮੇਰੇ ਕੋਲ, ਉੱਠੋ।
ਉਹ ਤੂੰ ਜਾ ਕੰਮ ਕਰ ਲੈ, ਸੌਂ ਦੇ ਤੂੰ ਕੀ।
ਉੱਠੋ ਜਲਦੀ ਉੱਠੋ, ਫੋਨ ਆ ਰਹੇ ਤੁਹਾਡੇ ਫੋਨ ਤੇ, ਫੋਨ ਆ ਰਹੇ ਨੇ, ਉੱਠੋ।
ਨਹੀਂ ਆ ਰਿਹਾ ਤੂੰ।
ਉਹ ਤੁਹਾਡਾ ਨਾਮ ਲੈ ਰਹੀ ਆ।
ਉਹ ਕਰਾਂ ਵੜ ਗਿਆ, ਉੱਪਰ ਹੋ ਜਾ।
ਉਹਨੂੰ ਕੋਈ ਪਰਵਾਹ ਹੀ ਨਹੀਂ, ਕਹਿੰਦਾ ਜਿਹੜਾ ਮਰਜ਼ੀ ਨਾਮ ਲਈ ਜਾਵੇ, ਉਹਨੂੰ ਕੋਈ ਪਰਵਾਹ ਹੀ ਨਹੀਂ ਕਿਹਦਾ ਫੋਨ ਆ ਰਿਹਾ, ਕੌਣ ਨਾਮ ਲੈ ਰਿਹਾ। ਉਹ ਕਹਿੰਦਾ ਮੈਨੂੰ ਸੌਣ ਦੇ। ਉਹ ਆਪਣੀ ਜਗ੍ਹਾ ਠੀਕ ਹੈ, ਕੰਮ ਕਾਰ ਵਾਲਾ ਬੰਦਾ ਛੁੱਟੀ ਵਾਲੇ ਦਿਨ ਆਰਾਮ ਨਾਲ ਸੌਣਾ ਹੀ ਚਾਹੁੰਦਾ ਹੈਗਾ। ਇਹ ਨਵਾਂ ਸਿਆਪਾ ਪਾ ਕੇ ਖੜੀ ਹੈ, ਫੋਨ ਆ ਰਹੀ ਹੈ।
ਇੰਨੇ ਅਸ਼ੁੱਭ ਵਰਡ ਕਿਉਂ ਬੋਲਦੇ ਹੋ? ਦੇ ਉੱਠ ਜਾਓ, ਉੱਠੋ ਜਲਦੀ, ਉੱਠੋ ਉੱਠੋ ਜਲਦੀ,
ਉਹ ਯਾਰ ਤੂੰ ਉੱਠਦਾ ਤੂੰ ਕੀ ਹੈ ਕੀ ਹੈ?
ਉੱਠੋ ਜਲਦੀ,
ਨਹੀਂ, ਉਹਨੂੰ ਖਿੱਚੀ ਜਾ ਰਹੀ ਹੈ, ਠੀਕ ਹੈ, ਫੜ ਕੇ ਖਿੱਚ ਕੇ ਠਾ ਲੇਂਗੀ, ਜਿੰਨਾ ਮਰਜ਼ੀ ਜ਼ੋਰ ਲਾ ਲਾ, ਬੰਦਿਆਂ ਨੂੰ ਕੌਣ ਠਾ ਸਕਦਾ ਹੈਗਾ? ਇੰਨਾ ਜ਼ੋਰ ਹੁੰਦਾ ਬੰਦਿਆਂ 'ਚ ਐ। ਉਹਨੂੰ ਫੜ ਕੇ ਠਾਣ ਲੱਗੀ ਹੋਈ ਹੈ, ਉਹ ਆਪਣੀ ਮਰਜ਼ੀ ਨਾਲ ਹੀ ਉੱਠੇਗਾ, ਏਦਾਂ ਜ਼ੋਰ ਨਾ ਲਾ।
ਮੈਨੂੰ ਉਹ ਦੋ ਫੋਨ ਕਿਹਦੇ ਆ ਰਿਹਾ?
ਕੀ ਦਾ? ਆ ਕੀ ਕੈਮਰਾ ਲੱਗੇ ਘੁੰਮ ਰਿਹਾ ਅੱਗੇ?
ਇਹ ਸਾਰਿਆਂ ਨੂੰ ਸ਼ੋਅ ਹੋਊਗੀ ਜਿਹੜੇ ਤੁਹਾਡੇ ਫੋਨ ਆ ਰਹੇ ਆ ਨਾ, ਕੈਮਰਾ ਲੈ ਕੇ।
ਕਸਟਮਰ ਦਾ ਹੋਣਾ ਕਿਸੇ ਦਾ।
ਦੇ ਬੋਲ ਰਹੀ ਆ।
ਉਹ ਦੇਖ ਲਓ, ਕਹਿੰਦਾ ਇਹ ਸਾਹਮਣੇ ਫੋਨ ਲੈ ਕੇ ਵੀ ਖੜਾ ਹੋਇਆ। ਉਹ ਭਾਈ, ਜੇ ਉਹਨੂੰ ਤੁਸੀਂ ਦੱਸਿਆ ਨਹੀਂ ਹੈ, ਵੈਸੇ ਤੁਸੀਂ ਮਿਲੇ ਹੋਏ ਹੋ, ਤੇ ਫੋਨ ਕਿਤੇ ਛੁਪਾ ਦੋ, ਸਾਹਮਣੇ ਏਦਾਂ ਕੌਣ ਕੈਮਰਾ ਲੈ ਕੇ ਪ੍ਰੈਂਕ ਸ਼ੂਟ ਕਰਦਾ? ਠੀਕ ਹੈ, ਚਲੋ ਉਹ ਕਹਿ ਰਿਹਾ ਹੈਗਾ ਵੀ ਮੈਂ ਕਹਿੰਦੀ ਅਹ ਕਹਿੰਦੀ ਵੀ ਸਾਰਿਆਂ ਨੂੰ ਤੁਹਾਡੀ ਸੱਚਾਈ ਦਿਖਾਉਂਗੀ। ਦੱਸ, ਜੇ ਕੋਈ ਇਹੋ ਜਿਹੀ ਗੱਲ ਹੋਵੇ, ਕੌਣ ਆਪਣੇ ਘਰ ਵਾਲੇ ਨੂੰ ਏਦਾਂ ਬਦਨਾਮ ਕਰੂਗਾ? ਹੱਦ ਹੁੰਦੀ ਪਈ ਹੈ।
ਦੇਵ ਨਾਲ ਗੱਲ ਕਰਾ ਦੋ।
ਮੈਂ ਦੇਵ ਕਸ ਉਹ ਕਸਟਮਰ ਹੋਏਗਾ, ਕੁਛ ਲੈ ਕੇ। ਹਾਂਜੀ ਮੈਡਮ ਜੀ, ਦੱਸੋ ਕੀ ਹੈ, ਕਿੱਥੇ ਨੈਟ ਬੰਦ ਹੈ?
ਮੈਂ ਕਿਉਂ ਮੈਡਮ ਕਵਾਂ ਉਹਨੂੰ?
ਉਹ ਨੈਟ ਰੂਟ,
ਉੱਠੋ ਉੱਠੋ, ਨਹੀਂ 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 ਨਹੀਂ, ਨੈਟ
ਉਹ ਨੈਟ ਬੰਦ ਹੋਣਾ, ਪੁੱਛ ਲੈ।
ਉਹ ਕਹਿੰਦਾ ਕਿਸੇ ਕਸਟਮਰ ਦਾ ਫੋਨ ਆਇਆ ਹੋਣਾ, ਨੈਟ ਬੰਦ ਹੋਣਾ, ਉਹਨੂੰ ਕਹਿੰਦੇ ਮੈਡਮ ਸੁੱਤਾ ਪਿਆ ਜਾਂ ਕੀ ਕਹਿ ਰਿਹਾ। ਕਹਿੰਦੀ ਮੈਂ ਕਿਉਂ ਉਹਨੂੰ ਮੈਡਮ ਕਵਾਂ? ਜੈਲਸੀ ਜੈਲਸੀ ਹੈ। ਘਰ ਵਾਲੇ ਦੇ ਮੂੰਹੋਂ ਇੰਨੀ ਗੱਲ ਸੁਣ ਲਵੇ ਨਾ ਜਨਾਨੀ ਵੀ ਉਹਨੂੰ ਮੈਡਮ ਕਹਦੀ ਜਾਂ ਕੁਛ ਹੈ, ਅੱਗ ਲੱਗ ਜਾਂਦੀ ਜਨਾਨੀਆਂ ਨੂੰ।
ਵਾਲੀ ਨਹੀਂ ਹੈਗੀ।
ਹੂੰ।
ਪਾਣੀ ਪਿਲਾ, ਪਾਣੀ ਪਿਲਾ ਦੇ ਮੈਨੂੰ। ਦੇ ਮੇਰਾ ਨਾ ਬੋਲ ਬੋਲ ਕੇ ਨਾ, ਪਹਿਲਾਂ ਮੈਂ ਉਹਦੇ ਨਾਲ ਬਹਿਸ ਕਰਕੇ ਹੁਣ ਤੁਹਾਡੇ ਨਾਲ ਬਹਿਸ ਕਰਨੀ ਪੈ ਰਹੀ ਆ।
ਕਿਆ ਮੈਡਮ ਜੀ, ਨੈਟ ਬੰਦ ਆ?
ਉੱਠੋ ਪਹਿਲਾਂ। ਨਹੀਂ, ਪਾਣੀ ਲੈ ਕੇ ਆ, ਪਾਣੀ ਲੈ ਕੇ ਜਲਦੀ ਨਾਲ ਦੇ ਉੱਤੇ ਪਾਣੀ ਪਾਵਾਂ ਮੈਂ। ਪਾਣੀ ਲੈ ਕੇ ਆਨੀ ਆ, ਜਿਹੜਾ ਉੱਠਦੇ ਨਹੀਂ ਨਾ ਪਏ ਹੈਗੇ। ਯੈਸ,
ਹਜੇ ਬੋਲਣਾ ਸ਼ੁਰੂ ਨਹੀਂ ਕੀਤਾ, ਪ੍ਰੈਂਕ ਸ਼ੁਰੂ ਨਹੀਂ ਹੋਇਆ, ਗਲਾ ਇਹਦਾ ਪਹਿਲਾਂ ਸੁੱਕ ਗਿਆ। ਠੀਕ ਹੈ, ਮੈਂ ਉਹਦੇ ਨਾਲ ਬਹਿਸ ਕਰਕੇ ਅੜੀ, ਉਹ ਤਾਂ ਸਾਨੂੰ ਵੀ ਪਤਾ ਕਿਸੇ ਨਾਲ ਬਹਿਸ ਨਹੀਂ ਕੀਤੀ। ਠੀਕ ਹੈ, ਦੋ ਮਿੰਟ 'ਚ ਤੇਰਾ ਗਲਾ ਸੁੱਕ ਗਿਆ, ਇੰਨੇ 'ਚ ਹਵਾ ਨਿਕਲ ਗਈ। ਪਾਣੀ ਲੈ ਕੇ ਆ, ਚਲੋ।
ਵੈਰੀ ਗੁੱਡ, ਵੈਰੀ ਗੁੱਡ। ਪਾਣੀ ਪਾਵਾਂ ਇਹਨਾਂ ਦੇ ਉੱਤੇ। ਉੱਠੋ
ਅੱਛਾ, ਉਹ ਪਾਣੀ ਨਾ ਕੋਈ ਉੱਠ ਰਿਹਾ, ਉੱਠ ਰਿਹਾ।
ਉੱਠੋ, ਉੱਠ ਜਾ, ਉੱਠ ਜਾ, ਪਾਣੀ ਪਾ ਦੂੰਗੀ, ਸੱਚੀ ਪਾ ਦੂੰਗੀ।
ਇਹਨੂੰ
ਪਾਣੀ ਤੋਂ ਕਿੱਦਾਂ ਡਰਿਆ ਦੱਸੀ, ਪਾਣੀ ਨਾ ਪਾ ਦੀ, ਮੈਂ ਉੱਠ ਜਾਣਾ, ਉੱਠ ਜਾਣਾ। ਚੱਲ ਤਰੀਕਾ ਤਾਂ ਵਧੀਆ ਹੈਗਾ ਠਾਣ ਦਾ।
ਪਤਾ ਕਰ ਤੂੰ ਉਹਨੂੰ ਪਤਾ ਕਰ ਕੀ ਕੈਮਰਾ ਲਈ ਬੈਠਾ।
ਕੈਮਰਾ ਤਾਂ ਔਨ ਹੋਊਗਾ, ਇਹ ਕੈਮਰਾ ਔਨ ਹੋ ਕੇ ਹੀ ਸਾਰੀਆਂ ਗੱਲਾਂ ਹੋਣਗੀਆਂ। ਕਿਹੜੀ ਜਨਾਨੀ ਦੇ ਫੋਨ ਆ ਰਹੇ ਤੁਹਾਨੂੰ?
ਕਿਹਦੇ ਆ ਰਹੇ ਐ?
ਫੋਨ ਆ ਰਹੇ ਤੁਹਾਨੂੰ?
ਮੈਨੂੰ ਕੋਈ ਨਹੀਂ ਲੈ ਕਰਾ ਕੌਣ ਹੈ?
ਹੈ, ਹੁਣੇ ਗੱਲ ਕਰਾ
ਉਹ ਹੱਥ ਦੇਖਿਆ ਕਿੱਦਾਂ ਕਿੱਦਾਂ ਕਿਤੇ ਇਹਨੇ ਹੱਥ ਦੇਖਿਆ, ਕਹਿੰਦਾ ਲਿਆ ਲਿਆ ਇੱਧਰ ਗੱਲ ਕਰਾ ਮੇਰੀ, ਮੈਨੂੰ ਕੋਈ ਫੋਨ ਨਹੀਂ ਆ ਰਿਹਾ। ਉਹ ਏਦਾਂ ਹੱਥ ਕੌਣ ਕਰਦਾ ਹੁੰਦਾ ਹੈ?
ਕਰਨੀ ਆ, ਤੁਹਾਨੂੰ ਪ੍ਰੂਫ ਦੇਣੀ। ਪਹਿਲਾਂ ਤਾਂ ਉੱਠ ਕੇ ਖੜੇ ਹੋ ਜਾਓ। ਅੱਜ ਮੈਨੂੰ ਬਹੁਤ ਗੁੱਸਾ ਚੜਿਆ ਹੋਇਆ, ਠੀਕ ਹੈ ਨਾ? ਅੱਜ ਤੁਹਾਡਾ ਗੁੱਸਾ ਨਹੀਂ ਚੱਲਣਾ, ਅੱਜ ਮੇਰਾ ਗੁੱਸਾ ਚੱਲੂਗਾ।
ਕੌਣ ਹੈ?
ਉਹ ਅੱਜ ਤੁਹਾਡਾ ਗੁੱਸਾ ਨਹੀਂ ਚੱਲਣਾ, ਅੱਜ ਮੇਰਾ ਗੁੱਸਾ ਚੱਲੂਗਾ। ਮਤਲਬ ਇਸ ਤੋਂ ਪਹਿਲਾਂ ਤੇਰਾ ਕਦੇ ਗੁੱਸਾ ਚੱਲਿਆ ਨਹੀਂ ਹੈ? ਮਤਲਬ ਇਹਦਾ ਹੀ ਗੁੱਸਾ ਹਮੇਸ਼ਾ ਚੱਲਦਾ ਹੈਗਾ। ਦੇਵ ਭਾਜੀ, ਫਿਰ ਇਹ ਤਾਂ ਗਲਤ ਗੱਲ ਹੈ, ਬਰਾਬਰ ਕੰਮ ਚੱਲਣਾ ਚਾਹੀਦਾ ਹੈਗਾ। ਪਾਰਟਨਰਸ ਹੋ, ਪੰਜਾਹ ਪਰਸੈਂਟ ਤੁਹਾਡਾ ਗੁੱਸਾ ਚੱਲਣਾ ਚਾਹੀਦਾ, ਪੰਜਾਹ ਪਰਸੈਂਟ ਇਹਦਾ ਚੱਲਣਾ ਚਾਹੀਦਾ ਕਮਲ ਦਾ। ਇਹ ਕਹਿ ਰਹੀ ਅੱਜ ਤੱਕ ਤੁਹਾਡਾ ਹੀ ਗੁੱਸਾ ਚੱਲਿਆ। ਨਹੀਂ ਕਮਲ, ਇਹ ਗੱਲ ਗਲਤ ਹੈ, ਫਿਰ ਤੇਰਾ ਗੁੱਸਾ ਵੀ ਚੱਲਣਾ ਚਾਹੀਦਾ। ਉਹ ਅਲੱਗ ਗੱਲ ਹੈ ਜਿਹੜਾ ਚੱਲਣਾ ਨਹੀਂ ਕਦੇ।
ਕੌਣ ਹੈ? ਜਿਹੜੀਆਂ ਗਾਟੀਆਂ ਪਹਿਲਾਂ ਪਾਈਆਂ ਹੋਈਆਂ ਸੀ, ਉਹੀ ਹੋਊਗਾ ਨਾ ਕੋਈ?
ਕੋਈ ਨਹੀਂ ਹੈ।
ਉਹੀ ਹੈ।
ਉਹ ਕੌਣ ਹੈ?
ਉਹ ਭਾਜੀ, ਪਹਿਲਾਂ ਵੀ ਤੁਸੀਂ ਗਾਟੀਆਂ ਪਾਈਆਂ ਹੋਈਆਂ ਸੀ ਵਿਆਹ ਤੋਂ ਪਹਿਲਾਂ? ਲਵ ਮੈਰਿਜ ਤਾਂ ਤੁਹਾਡੀ ਇਹਦੇ ਨਾਲ ਹੋਈ ਹੈ, ਗਾਟੀਆਂ ਇਸ ਤੋਂ ਪਹਿਲਾਂ ਵੀ ਹੋਰ ਸੀ? ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ।
ਮੈਂ ਗੱਲ ਕਰਾਨੀ।
ਕਰਾ।
ਨਗਮਾ ਕੌਣ ਹੈ? ਨਗਮਾ ਕੌਣ ਹੈ?
ਕੌਣ ਹੈ?
ਨਗਮਾ ਕੌਣ ਹੈ?
ਤੈਨੂੰ ਨਹੀਂ ਪਤਾ?
ਫੋਨ ਆ ਰਹੇ, ਫੋਨ ਆ ਰਹੇ ਉਹਦੇ।
ਹਾਂ, ਕੀ ਕਹਿ ਰਹੀ ਹੈ?
ਨਗਮਾ ਨਾਮ ਸੁਣ ਕੇ ਦੇਵ ਦੇ ਮੂੰਹ ਤੇ ਸਮਾਈਲ ਦੇਖਿਆ। ਨਗਮਾ ਨਾਮ ਸੁਣ ਕੇ ਸਮਾਈਲ, ਫੇਸ ਇਹਦਾ ਬਲਸ਼ ਕਰਨ ਲੱਗ ਗਿਆ। It means ਪਹਿਲਾਂ ਕੋਈ ਨਗਮਾ ਨਾਂ ਦੀ ਕੁੜੀ ਭਾਜੀ ਤੁਹਾਡੀ ਜ਼ਿੰਦਗੀ 'ਚ ਹੋਣੀ ਹੈ, ਨਹੀਂ ਤੇ ਇਦਾਂ ਫੇਸ ਬਲਸ਼ ਨਹੀਂ ਕਰਨਾ ਸੀ, ਇਦਾਂ ਸਮਾਈਲ ਨਹੀਂ ਆਣੀ ਸੀ ਫੇਸ ਤੇ। ਚਲੋ ਕੋਈ ਨਹੀਂ ਭਾਜੀ, ਅੱਗੇ ਬੋਲੋ।
ਫੋਨ ਆ ਰਹੇ ਆ।
ਕੀ ਕਹਿ ਰਹੀ ਹੈ?
ਪਹਿਲਾਂ ਦੱਸੋ ਨਗਮਾ ਕੌਣ ਹੈ?
ਕਹਾ ਕਹਿ ਕੀ ਰਹੀ ਹੈ?
ਪੁਰਾਣੀ ਸਹੇਲੀ, ਪੁਰਾਣੇ ਕਾਂਡ ਬਾਹਰ ਆ ਰਹੇ ਨੇ।
ਕਹਿ ਕੀ ਰਹੀ ਹੈ? ਕੁਝ ਕਹਿ ਵੀ ਰਹੀ
ਹਾਂ, ਹੁਣ ਹਾਸਾ ਆ ਰਿਹਾ ਵਾ। ਨਗਮਾ ਕੌਣ ਹੈ?
ਤੈਨੂੰ ਨਹੀਂ ਪਤਾ?
ਫੋਨ ਆ ਰਹੇ, ਫੋਨ ਆ ਰਹੇ ਉਹਦੇ।
ਹਾਂ, ਕੀ ਕਹਿ ਰਹੀ ਹੈ?
ਫੋਨ ਆ ਰਹੇ ਆ।
ਕੀ ਕਹਿ ਰਹੀ ਹੈ?
ਪਹਿਲਾਂ
ਕਹਿੰਦੀ ਨਗਮਾ ਕੌਣ ਹੈ? ਉਧਰੋਂ ਦਾ ਜਵਾਬ ਸੁਣਿਆ ਕੀ ਕਹਿ ਰਿਹਾ ਹੈਗਾ? ਕਹਿੰਦਾ ਤੈਨੂੰ ਨਹੀਂ ਪਤਾ। It means ਦੇਵ ਨੇ ਨਾ ਕਮਲ ਨੂੰ ਕੁਛ ਨਾ ਕੁਛ ਆਪਣਾ ਪੁਰਾਣਾ ਦੱਸਿਆ ਹੋਇਆ, ਨਹੀਂ ਤਾਂ ਬੰਦਾ ਇਹ ਨਹੀਂ ਕਹਿੰਦਾ ਹੁੰਦਾ ਵੀ ਤੈਨੂੰ ਨਹੀਂ ਪਤਾ ਕੌਣ ਹੈਗੀ ਹੈ। ਕਹਿੰਦੀ ਫੋਨ ਆ ਰਿਹਾ, ਫੋਨ ਆ ਰਿਹਾ। ਕੀ ਕਹਿ ਰਹੀ ਹੈ? ਦੱਸੋ ਵੀ ਕਮਲ, ਦੱਸ ਕੀ ਕਹਿ ਰਹੀ ਹੈ?
ਦੱਸੋ ਨਗਮਾ ਕੌਣ ਹੈ?
ਕਹਾ ਕਹਿ ਕੀ ਰਹੀ ਹੈ?
ਪੁਰਾਣੀ ਸਹੇਲੀ, ਪੁਰਾਣੇ ਕਾਂਡ ਬਾਹਰ ਆ ਰਹੇ ਨੇ।
ਕਹਿ ਕੀ ਰਹੀ ਹੈ? ਕੁਝ
ਹਾਂ
ਹਾਂ, ਹੁਣ ਹਾਸਾ ਆ
ਕਹਿ ਵੀ ਰਹੀ।
ਹਾਂ, ਪੁਰਾਣੇ ਕਾਂਡ ਬਾਹਰ ਆ ਰਹੇ ਨੇ। ਦੇਵ ਨਾ ਜਿਹੜਾ ਮਿੰਨਾ ਮਿੰਨਾ ਹੱਸ ਰਿਹਾ, ਠੀਕ ਹੈ, ਇਹ ਸ਼ੱਕ ਕਰਨ ਲਈ ਸਾਨੂੰ ਮਜਬੂਰ ਕਰਦਾ ਪਿਆ ਵੀ ਕੁਛ ਨਾ ਕੁਛ ਕਮਲ ਤੋਂ ਪਹਿਲਾਂ ਵੀ ਇਹਦੀ ਲਾਈਫ ਦੇ ਵਿੱਚ ਹੈਗਾ ਸੀ, ਕੋਈ ਕੁੜੀ ਹੈਗੀ ਸੀ ਜਿਹਨੂੰ ਇਹ ਆਧਾਰ ਬਣਾ ਕੇ ਨਾ ਪ੍ਰੈਂਕ ਕਰਦੀ ਪਈ ਹੈ ਇਹ ਵਾਲਾ।
ਰਿਹਾ ਵਾ। ਇਹ ਮਾਮਲਾ ਬਹੁਤ ਸੀਰੀਅਸ ਆ।
ਸੀਰੀਅਸ?
ਅਗਰ ਇਹ ਪ੍ਰੂਫ ਹੋ ਗਿਆ ਨਾ, ਮੈਂ ਘਰ ਛੱਡ ਕੇ ਚਲੀ ਜਾਣਾ ਵਾ।
ਹਾਂ, ਜਾ ਜਾ, ਜਲਦੀ ਜਾ।
ਲੈ ਕਰਾ ਲਈ ਬੇਇੱਜ਼ਤੀ, ਠੀਕ ਹੈ, ਬਸ ਕਰਾ ਲਈ ਬੇਇੱਜ਼ਤੀ। ਕਹਿੰਦੀ ਮੈਂ ਘਰ ਛੱਡ ਕੇ ਚਲੀ ਜਾਣਾ। ਉਹ ਕਹਿੰਦਾ ਜਾ, ਜਲਦੀ ਜਾ। ਹੋਰ ਕੁਛ ਸੁਣਨਾ ਹੈ? ਕਰ ਦੇ ਖਤਮ ਇੱਥੇ ਪ੍ਰੈਂਕ, ਨਹੀਂ ਤੇ ਹੋਰ ਬੇਇੱਜ਼ਤੀ ਕਰਵਾਏਂਗੀ।
ਜਾਵਾਂ?
ਹਾਂ।
ਬੈਗ ਤਾਂ ਪੈਕ ਕਰਕੇ ਸ਼ਾਪਿੰਗ ਤੇ ਚੱਲੀ ਆ, ਸ਼ਾਪਿੰਗ ਤੇ ਜਾ ਰਹੀ ਆ ਮੈਂ, ਤੁਹਾਡੇ ਪਾਪੇ ਨੂੰ ਛੱਡ ਕੇ ਜਾ ਰਹੀ। ਦੂਜਾ ਬੈਗ ਦੇ।
ਇਹਨੇ ਕਿਹਾ ਹੋਣਾ ਬੈਗ ਲਿਆ, ਉਹ ਨਾਰਮਲ ਪਰਸ ਲੈ ਆ, ਹੈਂਡ ਬੈਗ ਲੈ ਆ। ਕਹਿੰਦੀ ਮੈਂ ਸ਼ਾਪਿੰਗ ਤੇ ਜਾ ਰਹੀ ਹਾਂ, ਤੁਹਾਡੇ ਪਾਪੇ ਨੂੰ ਛੱਡ ਕੇ ਜਾ ਰਹੀ ਹਾਂ। ਚੱਕ ਕੇ ਮਾਰਿਆ ਬੈਗ। ਚੱਕ ਕੇ ਕਿਉਂ ਮਾਰਦੀ ਆ? ਫ੍ਰੀ ਦੇ ਆਉਂਦੇ ਆ? ਪੈਸੇ ਲੱਗਦੇ ਆ। ਲੱਗਦਾ ਤੁਹਾਡੇ ਪੈਸੇ ਨਹੀਂ ਲੱਗੇ, ਕਿਉਂਕਿ ਤੁਹਾਨੂੰ ਤਾਂ ਪ੍ਰਮੋਸ਼ਨਾਂ 'ਚੋਂ ਚੀਜ਼ਾਂ ਮਿਲ ਜਾਂਦੀਆਂ, ਤਾਂ ਹੀ ਕਿਸੇ ਚੀਜ਼ ਦੀ ਕੋਈ ਕਦਰ ਨਹੀਂ ਹੈ। ਉਹ ਜਵਾਕ ਵੀ ਦੇਖ ਲਓ, ਮਿੰਨਾ ਮਿੰਨਾ ਹੱਸਦਾ ਪਿਆ, ਮਾੜਾ ਮਾੜਾ ਹੱਸਦਾ ਪਿਆ, ਠੀਕ ਹੈ, ਉਹਨੂੰ ਵੀ ਪਤਾ ਵੀ ਡਰਾਮਾ ਚੱਲਦਾ ਪਿਆ। ਟਿੱਡੂ ਚੱਲ ਦੂਸਰਾ ਬੈਗ ਲਿਆ ਹੁਣ।
ਕੱਪੜੇ ਪਾਨੀ ਆ ਮੈਂ, ਖੜ ਜਾਓ, ਮੈਂ ਪਾਨੀ ਆ ਆਪਣੇ ਕੱਪੜੇ। ਇਹ ਕੁੱਗੂ ਜਿਹੇ
ਵੈਸੇ ਨਾ ਇੱਕ ਗੱਲ ਹੈ ਨਾ, ਇਹਦਾ ਜਵਾਕ ਬਹੁਤ ਸਵੀਟ ਹੈ, ਦੇਖਿਓ ਕਿੰਨਾ ਪਿਆਰਾ ਹੈਗਾ। ਉਹ ਬੱਚਿਆਂ ਦੇ ਸਾਹਮਣੇ ਲੱਗੇ ਰਹਿਣਗੇ, ਡਰਾਮੇ ਕਰਦੇ ਨਾ, ਇਹ ਗੱਲਾਂ ਬੁਰੀਆਂ ਲੱਗਦੀਆਂ ਹੈਗੀਆਂ। ਉਹਨਾਂ ਨੂੰ ਦੇਖ ਲਓ ਕੀ ਕਹਿ ਰਹੀ ਹੈ, ਘੁੱਗੂ ਜਿਹੇ ਬਣ ਕੇ ਬੈਠੇ ਆ, ਉਹ ਵੀ ਸਿਰ ਤੇ ਕੰਬਲ ਦੇਖੋ ਕਿੱਦਾਂ ਲੈ ਕੇ ਬੈਠਾ ਹੈ।
ਘੁੰਡ ਕੱਢਿਆ ਭਾਜੀ, ਸ਼ਰਮ ਆਉਂਦੀ ਹੈ। ਹੁਣ ਪੁਰਾਣੇ ਕਾਂਡ ਬਾਹਰ ਆ ਗਏ ਤਾਂ ਤੁਹਾਡੇ।
ਕੇ ਨਾ ਬੈਠੋ ਤੁਸੀਂ।
ਤੂੰ ਗੱਲ ਕਰਾ, ਕੌਣ ਹੈ?
ਗੱਲ ਕਰਾਨੀ ਆ, ਖੜ ਜਾਓ, ਤੁਹਾਡੀ ਮੈਂ ਗੱਲ ਕਰਾਨੀ ਹੁਣੇ ਪ੍ਰੂਫ।
ਦੇਵ ਨੂੰ ਵੀ ਚਾਅ ਚਾਅ ਚੜਿਆ ਹੋਇਆ ਵੀ ਹਾਏ ਪੁਰਾਣੀ ਸਹੇਲੀ ਦੇ ਨਾਲ ਗੱਲ ਹੋਊਗੀ, ਕਹਿੰਦਾ ਕਰਾ ਗੱਲ, ਕਰਾ ਗੱਲ।
ਹੁਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ, ਠੀਕ ਹੈ ਨਾ? ਮੇਰੀ ਪਿੱਠ ਪਿੱਛੇ ਗੱਲਾਂ ਕਰਦੇ ਤੁਸੀਂ?
ਹੂੰ, ਜਲਦੀ ਕਰ, ਜਲਦੀ ਕਰ, ਨੀਂਦ ਆ ਰਹੀ ਹੈ।
ਨਹੀਂ, ਗੱਲਾਂ ਕਰਦੇ ਹੋ।
ਮੈਂ ਨਹੀਂ
ਨਾ ਜੇ ਬੰਦੇ ਨੇ ਕਿਸੇ ਨਾਲ ਗੱਲਾਂ ਕਰਨੀਆਂ ਹੋਣਗੀਆਂ ਪਿੱਠ ਪਿੱਛੇ ਹੀ ਕਰੂਗਾ, ਤੇਰੇ ਸਾਹਮਣੇ ਥੋੜਾ ਕਰੂਗਾ। ਇੰਨੀ ਕਿਸੇ ਬੰਦੇ 'ਚ ਹਿੰਮਤ ਹੁੰਦੀ ਵੀ ਆਪਣੀ ਜਨਾਨੀ ਸਾਹਮਣੇ ਸਹੇਲੀ ਦੇ ਨਾਲ ਗੱਲਾਂ ਕਰੂਗਾ? ਨਾ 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 ਨਾ, ਦੇਵ ਇੰਨਾ ਕਮਲਾ ਥੋੜੀ ਹੈਗਾ। ਏਦਾਂ ਤਾਂ ਦੇਵ ਭਾਜੀ ਸਿਆਣੇ ਹੈਗੇ ਆ, ਗੱਲਾਂ ਜੇ ਸਹੇਲੀ ਨਾਲ ਕਰਨਗੇ ਪਿੱਠ ਪਿੱਛੇ ਹੀ ਕਰਨਗੇ। ਉਹ ਜਵਾਕਾਂ ਵੱਲ ਕੋੜਾ ਕੋੜਾ ਕਿਉਂ ਝਾਕੀ ਜਾਂਦੀ ਹੈ? ਉਹਨਾਂ ਦਾ ਕੀ ਕਸੂਰ ਹੈ? ਐਵੇਂ ਹੀ ਬੱਚਿਆਂ ਦਾ ਵੀ ਜੀਣਾ ਹਰਾਮ ਕੀਤਾ ਤੁਸੀਂ।
ਕਰਦਾ ਕਿਸੇ ਨਾਲ ਗੱਲਾਂ।
ਓਏ, ਹੈਂਡਬੈਗ ਨਹੀਂ ਚਾਹੀਦੇ, ਕੱਪੜਿਆਂ ਵਾਲਾ ਬੈਗ।
ਇਹਨੇ ਜਵਾਕ ਨੂੰ ਕਿਹਾ ਬੈਗ ਦੂਜਾ ਲਿਆ, ਉਹ ਦੂਜਾ ਹੈਂਡ ਬੈਗ ਲੈ ਆਇਆ ਚੱਕ ਕੇ। ਉਹ ਹੈ ਤਾਂ ਜਵਾਕ ਹੀ ਹੈ ਨਾ, ਉਹਨਾਂ ਨੂੰ ਕੀ ਪਤਾ ਹੈਗਾ ਤੂੰ ਕਿਹੜਾ ਬੈਗ ਮੰਗਦੀ ਪਈ ਹੈ। ਹੁਣ ਦੱਸਿਆ ਤੂੰ ਕੱਪੜਿਆਂ ਵਾਲਾ ਬੈਗ, ਕੱਪੜਿਆਂ ਵਾਲਾ ਬੈਗ। ਦੇਵ ਵੱਲ ਦੇਖਿਓ, ਦੇਵ ਦੀ ਸ਼ਕਲ ਵੱਲ ਦੇਖੋ ਕਿੱਦਾਂ ਬੈਠਾ ਹੋਇਆ।
ਖੜ ਜਾ, ਮੈਂ ਹੀ ਪੈਕ ਕਰਦੀ ਆ, ਰੁਕ ਜਾ। ਅੱਜ ਆਰ ਜਾਂ ਪਾਰ ਫੈਸਲਾ
ਬਿਲਕੁਲ ਸਹੀ ਹੈ ਕਮਲ, ਅੱਜ ਆਰ ਜਾਂ ਪਾਰ ਕਰ ਦੇ। ਬੜਾ ਰੰਡੀ ਰੋਣਾ ਹੋ ਗਿਆ, ਕਦੀ ਗਾਲਾਂ, ਕਦੀ ਜੈਮਾਲਾ ਵੱਲੇ ਗਾਲਾਂ, ਕਦੀ ਕੇਕ ਵੱਲੇ ਗਾਲਾਂ, ਕਦੀ ਇਹ ਐਵੇਂ ਹੀ ਗੁੱਸਾ ਕਰਦਾ ਰਹਿੰਦਾ। ਸ਼ੱਕ ਤਾਂ ਮੈਨੂੰ ਵੀ ਹੈ ਭਾਜੀ ਤੁਹਾਡੇ ਤੇ, ਐਵੇਂ ਨਹੀਂ ਕੋਈ ਘਰ ਵਾਲੀ ਨੂੰ ਇੰਨੀਆਂ ਗਾਲਾਂ ਕੱਢਦਾ। ਤੁਸੀਂ ਪੱਕਾ ਕਿਸੇ ਸਹੇਲੀ ਪਿੱਛੇ ਲੱਗ ਕੇ ਗਾਲਾਂ ਕੱਢਦੇ ਹੋਣੇ ਆ, ਪੱਕਾ।
ਅੱਜ ਹੋ ਕੇ ਰਹੂਗਾ। ਉਹਨੂੰ ਹੀ ਘਰੇ ਲਿਆਓ ਫਿਰ, ਉਹਨੂੰ ਹੀ ਲਿਆਓ ਘਰੇ, ਮੈਨੂੰ ਰੱਖਣ ਦੀ ਕੀ ਜ਼ਰੂਰਤ ਆ?
ਉਹ ਕਮਲ ਨਾ ਬੋਲ ਏਦਾਂ, ਪਹਿਲਾਂ ਉਹਨੇ ਤੈਨੂੰ ਕਹਿ ਤਾ ਜਾ ਚਲੀ ਜਾ, ਹੁਣ ਤੂੰ ਕਹੀ ਜਾਂਦੀ ਹੈ ਉਹਨੂੰ ਲਿਆ ਕੇ ਰੱਖ ਲਓ ਘਰੇ। ਜੇ ਉਹਨੇ ਕਹਿ ਤਾ ਨਾ ਵੀ ਜਾ ਮੈਂ ਰੱਖ ਲਾਂਗਾ, ਫਿਰ ਤੇਰੀ ਕੀ ਰਹਿ ਜੂਗੀ? ਪਹਿਲਾਂ ਮੈਨੂੰ ਦੱਸ। ਏਦਾਂ ਦੀਆਂ ਗੱਲਾਂ ਨਹੀਂ ਬੋਲੀਦੀਆਂ ਹੁੰਦੀਆਂ, ਸਮਝਿਆ ਕਰੋ।
ਮੈਂ ਨਹੀਂ ਕੀਤਾ ਫੋਨ।
ਜਿਹਦੇ ਫੋਨ ਆਉਂਦੇ ਉਹਨੂੰ ਹੀ ਘਰੇ ਲਿਆਓ।
ਮੈਂ ਮੈਂ ਤਾਂ ਨਹੀਂ ਕਰ ਰਿਹਾ ਕਿਸੇ ਨੂੰ ਫੋਨ।
ਆ ਵੀ ਕਿਉਂ ਰਹੇ ਤੁਹਾਨੂੰ ਫੋਨ?
ਪੁੱਛ ਲੈ ਕਿਉਂ ਆ ਰਿਹਾ, ਮੈਨੂੰ ਕੀ ਪਤਾ।
ਅਗਲੀ ਕਹਿੰਦੀ ਮੈਂ ਸਿੱਧੀ ਦੇਵ ਨਾਲ ਗੱਲ ਕਰਨੀ ਹੈ।
ਕਰਾ ਗੱਲ।
ਵੈਸੇ ਤੂੰ ਰੱਬ ਨੂੰ ਇੰਨਾ ਮੰਨਦੀ ਹੈ, ਇੰਨੀ ਪਾਠ ਪੂਜਾ ਕਰਦੀ ਹੈਗੀ ਆ, ਤੈਨੂੰ ਨਹੀਂ ਪਤਾ ਵੀ ਚੌਵੀ ਘੰਟੇ ਦੇ ਵਿੱਚ ਇੱਕ ਵਾਰ ਸਰਸਵਤੀ ਮਾਤਾ ਆਪਣੀ ਜ਼ੁਬਾਨ ਤੇ ਆ ਕੇ ਬੈਠਦੀ ਹੈ। ਇਸ ਟਾਈਮ ਤੇਰੀ ਜ਼ੁਬਾਨ ਤੇ ਸਰਸਵਤੀ ਮਾਤਾ ਬੈਠੀ ਹੋਈ ਤੇ ਇਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਸੱਚ ਹੋ ਗਈਆਂ ਤੇ ਤੇਰਾ ਕੀ ਰਹਿ ਜਾਊਗਾ ਕਮਲ, ਮੈਨੂੰ ਦੱਸੀ। ਵੀਹ ਵਾਰ ਤੁਹਾਨੂੰ ਕਿਹਾ ਹੈਗਾ ਅਜਿਹੇ ਪ੍ਰੈਂਕ ਨਾ ਕਰਿਆ ਕਰੋ ਜਿਹਦੇ ਨਾਲ ਕੱਲ੍ਹ ਨੂੰ ਤੁਹਾਡੀ ਲਾਈਫ ਤੇ ਕੋਈ ਇੰਪੈਕਟ ਆਵੇ, ਜੇ ਉਹ ਸੱਚ ਹੋ ਜਾਣ ਤਾਂ। ਠੀਕ ਹੈ, ਉਹ ਬਾਵੇ ਦੀ ਐਗਜ਼ਾਮਪਲ ਤੁਸੀਂ ਸਭ ਤੋਂ ਵੱਡੀ ਐਗਜ਼ਾਮਪਲ ਹੈ। ਉਹ ਰੋਣ ਪਿੱਟਣ ਵਾਲੇ ਚੌਵੀ ਘੰਟੇ ਪ੍ਰੈਂਕ ਕਰਦਾ ਰਹਿੰਦਾ ਸੀ ਤੇ ਐਂਡ ਤੇ ਉਹਦੀ ਮਦਦ ਨਾਲ ਕੀ ਹੋਇਆ? ਜਿੱਦਾਂ ਦੀ ਤੁਸੀਂ ਵਾਈਬ੍ਰੇਸ਼ਨ ਜਨਰੇਟ ਕਰੋਗੇ, ਜਿੱਦਾਂ ਦਾ ਆਪਣੇ ਮੂੰਹ ਚੋਂ ਲਫ਼ਜ਼ ਕੱਢੋਗੇ, ਠੀਕ ਹੈ, ਉੱਦਾਂ ਦਾ ਹੀ ਸਮਾਂ ਤੁਹਾਡੇ ਤੇ ਆਉਂਦਾ ਹੁੰਦਾ ਆ।
ਗੱਲ ਕਰਾਨੀ, ਖੜ ਜਾ, ਤੁਹਾਡੀ ਖੜ ਜਾ। ਨਗਮਾ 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 ਕਹਿ ਰਹੀ ਹੈ ਨਾ, ਕਿਹੜੀ ਨਗਮਾ? ਗੱਲ ਕਰਾਨੀ ਆ ਮੈਂ ਤੁਹਾਡੀ, ਖੜ ਜਾ, ਦੋ ਮਿੰਟ ਰੁਕ ਜਾ ਪਹਿਲਾਂ। ਬੇਟਾ, ਤਾਂ ਤੁਹਾਨੂੰ ਜ਼ਿਆਦਾ ਕਾਹਲੀ ਲੱਗੀ ਵੀ ਮੈਨੂੰ ਘਰ ਤੋਂ ਕੱਢਣ ਦੀ ਹੈ।
ਉਹ ਜਵਾਕ ਦੂਜਾ ਬੈਗ ਲੈ ਵੀ ਆਇਆ, ਕਹਿੰਦੀ ਦੋ ਮਿੰਟ ਰੁਕ ਜਾ, ਤੁਹਾਨੂੰ ਜ਼ਿਆਦਾ ਕਾਹਲੀ ਲੱਗੀ ਹੈ। ਪਹਿਲਾਂ ਉੱਤੇ ਤੂੰ ਚੀਕੀ ਜਾ ਰਹੀ ਹੈ ਜਵਾਕ ਤੇ ਹੈ ਵੀ ਇਹ ਬੈਗ ਨਹੀਂ, ਕੱਪੜਿਆਂ ਵਾਲਾ ਬੈਗ ਲੈ ਕੇ ਆ। ਹੁਣ ਜੇ ਉਹ ਲੈ ਆਇਆ ਤੇ ਹੁਣ ਉਹਨੂੰ ਕਹਿੰਦੀ ਵੀ ਦੋ ਮਿੰਟ ਰੁਕ ਜਾ। ਉਹਨੂੰ ਪਹਿਲਾਂ ਕਹਿਣਾ ਸੀ ਨਾ ਦੋ ਮਿੰਟ ਰੁਕ ਕੇ ਬੈਗ ਲਿਆਈ।
ਸਾਰਿਆਂ ਨੂੰ ਕਾਹਲੀ ਲੱਗੀ ਪਈ ਆ। ਗੱਲ ਤਾਂ ਕਲੀਅਰ ਹੋ ਹੋ ਜਾਣ ਦੇ, ਤਾਂ ਹੀ ਜਾਊਂਗੀ ਨਾ ਮੈਂ।
ਨਹੀਂ ਤੂੰ ਨਹੀਂ ਮੈਂ ਮੈਨੂੰ ਇੱਕ ਗੱਲ ਦੱਸੀ, ਤੂੰ ਕੀ ਗੱਲ ਕਲੀਅਰ ਕਰਨੀ, ਕੀ ਕਲੀਅਰ ਕਰਨੀ ਹੈ? ਅਗਲਾ ਕਹਿੰਦਾ ਪਿਆ ਮੈਂ ਕਿਸੇ ਨੂੰ ਨਹੀਂ ਜਾਣਦਾ।
ਘੁੱਗੂ ਨਾ ਬਣ ਕੇ ਬੈਠੋ ਤੁਸੀਂ, ਤੁਹਾਡੀ ਗੱਲ ਕਰਾਨੀ ਮੈਂ, ਖਰਚਾ।
ਰਾਤ ਦਾ ਖਰਾਬ ਕਰ ਰਹੀ ਤੂੰ ਮੇਰਾ ਨੀਂਦ।
ਐਤਵਾਰ ਤਾਂ ਐਤਵਾਰ ਕੀ, ਤੁਹਾਡੇ ਸਾਰੇ ਦਿਨ ਖਰਾਬ ਹੋਣਗੇ ਹੁਣ, ਜ਼ਿੰਦਗੀ ਖਰਾਬ ਕਰੂੰਗੀ ਮੈਂ ਤੁਹਾਡੀ।
ਚੱਲ ਚੱਲ।
ਹਾਂ, ਇਹਦਾ ਜੂਨ, ਜੁਲਾਈ, ਅਗਸਤ, ਸਤੰਬਰ ਸਭ ਖਰਾਬ ਕਰਦੇ। ਬੰਦੇ ਦੀ ਜੂਨ ਖਰਾਬ ਜਨਾਨੀਆਂ ਹੀ ਕਰਦੀਆਂ ਇਹੋ ਜਿਹੀਆਂ ਜਿਹੜੀਆਂ ਘੜੀਆਂ ਜਿਹੇ ਪ੍ਰੈਂਕ ਕਰਦੀਆਂ ਹੈਗੀਆਂ। ਅਗਲੇ ਦਾ ਐਤਵਾਰ ਖਰਾਬ ਕਰਤਾ, ਅਗਲੇ ਨੇ ਸੌਣਾ ਸੀ ਥੋੜੀ ਦੇਰ, ਠੀਕ ਹੈ, ਤੇ ਤੈਨੂੰ ਚੁੱਲ ਲੱਗੀ ਸੀ ਪ੍ਰੈਂਕ ਕਰ ਲਈਏ, ਪ੍ਰੈਂਕ ਕਰ ਲਈਏ। ਔਰ ਪ੍ਰੈਂਕ ਵੀ ਕਿਹੜਾ ਚੂਜ਼ ਕੀਤਾ? ਥਰਡ ਕਲਾਸ ਪ੍ਰੈਂਕ। ਹੋਰ ਤੈਨੂੰ ਕੋਈ ਪ੍ਰੈਂਕ ਨਹੀਂ ਲੱਭਿਆ ਹੈਗਾ?
ਹੈਲੋ,
ਹੈਲੋ।
ਫੋਨ ਕਿਉਂ ਆ ਰਿਹਾ ਤੇਰੇ ਬਾਰ-ਬਾਰ? ਕਿਹਦੇ ਨਾਲ ਗੱਲ ਕਰਨੀ ਹੈ?
ਦੇਵ ਜੀ ਨਾਲ ਕਰਨੀ ਹੈ ਗੱਲ।
ਦੇਵ ਜੀ ਨਾਲ
ਲੈ ਹੁਣ ਕਰਾ ਗੱਲ, ਕਰਾ ਗੱਲ, ਦੇਵ ਜੀ ਨਾਲ ਗੱਲ ਕਰਨੀ। ਅਗਲੇ ਦੀ ਨਹੀਂ ਵੀ ਕਿਸੇ ਨਾਲ ਗਾਟੀ ਹੈਗੀ ਨਾ, ਤੂੰ ਗਾਟੀ ਪਵਾ ਕੇ ਰਹੇਂਗੀ। ਸੁਣਦੇ ਆ ਕੀ ਗੱਲ ਅੱਗੇ ਕਰਦੇ ਆ।
ਫੜੋ, ਗੱਲ ਕਰੋ, ਫੜੋ।
ਹੈਲੋ,
ਦੇਵ ਜੀ ਬੋਲਦੇ?
ਕੌਣ?
ਓਏ ਤੂੰ ਕਿਹੋ ਜਿਹੀ ਸਹੇਲੀ ਐ, ਤੈਨੂੰ ਆਪਣੇ ਐਕਸ ਬॉयਫ੍ਰੈਂਡ ਦੀ ਆਵਾਜ਼ ਨਹੀਂ ਪਹਿਚਾਣ? ਹੈਲੋ, ਦੇਵ ਜੀ ਬੋਲਦੇ ਆ, ਉਹ ਵੀ ਕਹਿੰਦਾ ਕੌਣ?
ਮੈਂ ਨਗਮਾ ਬੋਲ ਰਹੀ ਹਾਂ ਜੀ।
ਕੌਣ ਨਗਮਾ?
ਕੀ ਗੱਲ, ਤੁਸੀਂ ਵਿਆਹ ਤੋਂ ਬਾਅਦ ਭੁੱਲ ਹੀ ਗਏ? ਨਾ ਤੁਸੀਂ ਮੈਨੂੰ ਕਦੇ ਮਿਲਣ ਵਾਸਤੇ ਕਿਹਾ, ਨਾ ਕਦੇ
ਉਹ ਗੁੱਸੇ ਦੇ ਵਿੱਚ ਗਰਮੀ ਵੱਧਦੀ ਹੁੰਦੀ ਕਿ ਘਟਦੀ ਹੁੰਦੀ? ਤੂੰ ਏਸੀ ਕਾਹਨੂੰ ਬੰਦ ਕਰਤਾ, ਦੱਸੀ? ਉਹ ਤੋਂ ਨਗਮਾ ਜਿਹਨੂੰ ਤੁਸੀਂ ਵਿਆਹ ਤੋਂ ਬਾਅਦ ਭੁੱਲ ਹੀ ਗਏ ਹੋ, ਸ਼ੋਪਿੰਗਾਂ ਕਰਾਉਂਦੇ ਸੀ ਉਹਨੂੰ, ਸ਼ੋਪਿੰਗਾਂ ਨਹੀਂ ਕਰਾਉਂਦੇ। ਅਗਲਾ ਆਪਣੀ ਘਰ ਵਾਲੀ ਨੂੰ ਸ਼ੋਪਿੰਗ ਕਰਾਏਗਾ ਕਿ ਤੈਨੂੰ ਕਰਾਏਗਾ? ਤੂੰ ਜੋ ਵੀ ਹੈਗੀ ਐ, ਤੂੰ ਆਪਣੇ ਖਸਮ ਨੂੰ ਕਹਿ ਸ਼ੋਪਿੰਗਾਂ ਕਰਾਉਣ ਨੂੰ।
ਸ਼ੋਪਿੰਗ ਕਰਾਈ।
ਉਹ ਮੈਨੂੰ ਨਹੀਂ ਪਤਾ, ਪਤਾ ਨਹੀਂ ਮੈਨੂੰ ਭਾਈ ਕੌਣ ਹੈ, ਫੋਨ ਕੱਟ ਦੇ।
ਨਹੀਂ, ਕਿਉਂ ਨਹੀਂ ਪਤਾ ਤੁਹਾਨੂੰ? ਨਹੀਂ ਆ ਕੀ ਸੀ? ਹੁਣ ਪ੍ਰੂਫ ਮਿਲ ਗਿਆ।
ਮੈਨੂੰ ਕੀ ਉਹ ਮੈਨੂੰ
ਅਗਲੀ ਕਹਿੰਦੀ ਨਾ ਮਿਲਦੇ ਮੈਨੂੰ, ਨਾ ਮੈਨੂੰ ਸ਼ਾਪਿੰਗ ਕਰਾਣੇ ਆ। ਕਿਹਨੂੰ ਸ਼ਾਪਿੰਗਾਂ ਕਰਾਈਆਂ?
ਉਹ ਮੈਂ ਨਹੀਂ ਜਾਣਦਾ ਇਹਨੂੰ।
ਕਿਹਨੂੰ ਸ਼ਾਪਿੰਗਾਂ ਕਰਾਈਆਂ? ਕਿਹਨੂੰ?
ਮੈਂ ਕਿੱਥੇ ਨੂੰ ਕਰਾਈ ਆ?
ਬਸ ਹੁਣ ਕਲੀਅਰ ਹੋ ਗਿਆ ਹੁਣ ਬਸ
ਉਹ ਮੇਰੀ ਗੱਲ ਸੁਣ,
ਕਿੰਨੂੰ ਸ਼ੋਪਿੰਗਾਂ ਕਰਾਈਆਂ, ਕਿੰਨੂੰ ਸ਼ੋਪਿੰਗਾਂ ਕਰਾਈਆਂ? ਕਹਿੰਦਾ ਮੈਂ ਕਿਸੇ ਨੂੰ ਨਹੀਂ ਕਰਵਾਈਆਂ। ਭਾਜੀ ਇਹ ਜਿਹੜਾ ਹਾਸਾ ਹੈ, ਹਾਸਾ ਮੂੰਹ ਤੇ ਆ ਰਿਹਾ, ਇਹ ਸ਼ੱਕ ਕਰਨ ਲਈ ਮਜਬੂਰ ਕਰਦਾ ਪਿਆ, ਕਰਦਾ ਪਿਆ। ਨਹੀਂ ਤੇ ਬੰਦੇ ਨੂੰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹਾਸਾ ਨਹੀਂ ਆ ਸਕਦਾ, ਠੀਕ ਹੈ? ਜਿੱਦਾਂ ਇਹ ਮੰਦਾ ਮੰਦਾ ਮੁਸਕਰਾ ਰਿਹਾ ਨਾ, ਤੇ ਪੱਕਾ ਕੋਈ ਝੋਲ ਰਿਹਾ ਪੁਰਾਣੇ ਸਮੇਂ ਦੇ ਵਿੱਚ।
ਗੱਲ ਤਾਂ ਸੁਣ, ਗੱਲ ਸੁਣ ਮੇਰੀ ਗੱਲ।
ਹੁਣ ਕਲੀਅਰ ਹੋ ਗਿਆ, ਹੁਣ ਕਲੀਅਰ ਹੋ ਗਿਆ।
ਉਹ ਕੋਈ ਹੋਰ ਹੋਣੀ ਆ ਤੇਰੀ ਸਹੇ- ਤੇਰੀ ਸਹੇਲੀ ਦਾ ਹੋ ਗਿਆ ਕੋਈ।
ਮੇਰੀ ਕੋਈ ਸਹੇਲੀ ਨਹੀਂ ਹੈਗੀ। ਜਿਹੜੇ ਕਾਂਡ ਕੀਤੇ ਨਾ ਤੁਸੀਂ ਪਹਿਲਾਂ ਦੇ, ਇਹ ਉਹੀ ਤੁਹਾਡੇ ਕਾਂਡ ਖੋਲ ਰਹੇ ਨੇ।
ਕਮਲ,
ਨਗਮਾ ਸੀ ਨਾ?
ਉਹ ਮੈਂ ਨਹੀਂ ਜਾ- ਮੈਂ ਨਹੀਂ ਜਾਣਦਾ।
ਨਹੀਂ, ਮੈਂ ਜਾਣਦੀ ਹਾਂ, ਪਰ ਨਗਮਾ ਸੀ ਨਾ, ਮੁਸਲਮਾਨ
ਖੜ ਜਾ, ਮੈਂ ਦੁਬਾਰਾ
ਕਹਿੰਦੇ ਇਹਨੇ ਇਹਨੇ ਦੇਵ ਨੇ ਨਾ ਕੋਈ ਗੱਲ ਕਮਲ ਨੂੰ ਦੱਸੀ ਹੋਣੀ ਹੈ। ਕਹਿੰਦੇ ਮੈਨੂੰ ਪਤਾ ਹੈ ਨਗਮਾ ਸੀ ਨਾ, ਮੁਸਲਮਾਨੀ ਸੀ ਨਾ। ਵਾਹ।
ਨਹੀਂ ਸੀ ਨਾ?
ਮੈਂ।
ਇਹ ਸੀ ਅੱਜ ਦੀ ਵੀਡੀਓ। ਇਸ ਵੀਡੀਓ ਦਾ ਸੈਕਿੰਡ ਪਾਰਟ ਵੀ ਆਊਗਾ। ਵੀਡੀਓ ਬਹੁਤ ਲੈਂਥੀ ਬਣ ਗਈ ਸੀ, ਚਾਲੀ ਪੰਜਾਹ ਮਿੰਟ ਦੀ ਸੀ, ਤੇ ਮੈਂ ਸੋਚਿਆ ਚਲੋ ਦੋ ਪਾਰਟਸ ਦੇ ਵਿੱਚ ਇਹਨੂੰ ਅਪਲੋਡ ਕਰ ਦਾਂਗੇ। ਤੁਹਾਨੂੰ ਸਾਰਿਆਂ ਨੂੰ ਦੁਸ਼ਹਿਰੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਸਾਰੇ ਰਾਜੀ ਖੁਸ਼ੀ ਵਸੋ, ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਵਧੀਆ ਦੁਸ਼ਹਿਰਾ ਮਨਾਓ ਤੁਸੀਂ। ਸਾਡੀ ਤਾਂ ਇਹੀ ਕਾਮਨਾ ਰਹਿੰਦੀ ਹੈ। ਤਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।